ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਰਨਾਲਾ ਪਿੰਡ ਦੋਸਤੋ ਬਿਲਕੁਲ ਘਰਿਆਲਾ ਪਿੰਡ ਦੇ ਬਿਲਕੁਲ ਨਜ਼ਦੀਕ ਆ ਤੇ ਭਾਈ ਲੱਧੂ ਪਿੰਡ ਦੀ ਦੂਰੀ ਥੋੜੀ ਆ, ਪੁਨੀਆ ਪਿੰਡ ਬਿਲਕੁਲ ਲਾਗੇ ਆ। ਵੀਰ ਸੋਨੇ ਉਹਨਾਂ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀਗੀ ਇਸ ਘਰੋਂ, ਠੀਕ ਆ ਜੀ, ਤੇ ਘੱਟੋ ਘੱਟ ਵੀ 2-4 ਵੀਡੀਓ ਆਪਾਂ ਪਾ ਚੁੱਕੇ ਆ। ਪਸ਼ੂ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਉਂਦੇ ਰਹੇ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਸੋਨੇ ਹੋਣਾ ਦਾ ਤੇ ਵੀਰ ਹੀਰਾ, ਠੀਕ ਆ, ਪਾਰਟਨਰਸ਼ਿਪ ਆ ਦੋ ਭਰਾਵਾਂ ਦੀ। ਇਸੇ ਤਰ੍ਹਾਂ ਦੋਸਤੋ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਫਾਰਮ ਤੇ। ਅੱਜ ਤੁਸੀਂ ਸਾਹਮਣੇ ਦੇਖ ਰਹੇ ਜੇ ਵੱਡੀ ਗਿਣਤੀ ਦੇ ਵਿੱਚ ਨਗ ਜਿਹੜੇ ਵੀਰ ਸੋਨੇ ਹੋਣਾ ਦੇ ਕੋਲੇ ਵਿਕਾਊ ਆ, ਸੇਲ ਦੇ ਲਈ ਅਵੇਲੇਬਲ ਨੇ। ਸੋ ਪਸ਼ੂ ਅੱਜ ਦੋਸਤੋ ਟੋਟਲ ਵੈਸੇ ਆਪਾਂ ਤੁਹਾਨੂੰ 10 ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 6 ਮੱਝਾਂ ਝੋਟੀਆਂ ਸੂਈਆਂ ਨੇ, ਇੱਧਰ 4 ਜਿਹੜੀਆਂ ਮੱਝਾਂ ਝੋਟੀਆਂ ਬਿਲਕੁਲ ਗੱਭਣ ਤਿਆਰੀ ਵਾਲੇ ਪਸ਼ੂ ਆ। ਗੱਲਬਾਤ ਵੀਰ ਸੋਨੇ ਦੇ ਨਾਲ ਪੁੱਛਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਸੋਨੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਠਾਕ?
ਵਧੀਆ, ਠੀਕ ਠਾਕ।
ਸੋਨੇ ਵੀਰ, ਅੱਜ ਤੋਂ ਕੋਈ 2 ਦਿਨ ਪਹਿਲਾਂ ਇੱਕ ਆਪਾਂ ਅਪਡੇਟ ਪਾਈ ਸੀਗੀ, ਠੀਕ ਆ ਜੀ।
ਹਾਂਜੀ ਹਾਂਜੀ
2 ਦਿਨ ਪਹਿਲਾਂ ਆਪਾਂ ਅਪਡੇਟ ਪਾਈ ਸੀ, ਉਹਦੇ 'ਚ ਕੋਈ 4-5 ਪਸ਼ੂ ਵਿਖਾਏ ਸੀ, ਨੀਲੀ ਰਾਵੀ ਦੀਆਂ ਬੂਰੀਆਂ ਦੋ, ਇੱਕ ਦੋ ਪੀਸ ਬੂਰੀਆਂ ਮੱਝਾਂ ਦਿਖਾਈਆਂ ਸੀ।
ਵੀਰ। ਹਾਂਜੀ ਵੀਰ ਜੀ, ਉਹ ਵੀਡੀਓ ਚੱਲਦੇ ਸਾਰੇ ਆਪਣਾ 1 ਘੰਟੇ ਦੇ ਵਿੱਚ ਸਾਰੇ ਪਸ਼ੂ ਸੇਲ ਹੋ ਗਏ ਸੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ,
ਤੇ ਵੀ ਸੋਨੇ, ਅੱਜ ਮੈਨੂੰ ਤਾਂ ਕਾਫੀ ਘਾਲਣਾ ਘਾਲੀ ਹੈ, ਵੱਡੀ ਮਿਹਨਤ ਕੀਤੀ ਹੈ ਵੀ ਦਸੇ ਦੇ ਦਸੇ ਪਸ਼ੂ ਅੱਜ ਇਕੱਠੇ ਕਰਤੇ।
ਮੈਂ ਕਿਹਾ ਤੇ ਲੈ ਵੀਰ ਜੀ, ਦਹੇ ਦਹੇ ਆਪਾਂ ਅੱਜ ਸਵੇਰ ਤੋਂ ਗਏ ਆ, 1 ਵਜੇ ਤੱਕ ਡੰਗਰ ਇਕੱਠੇ ਕਰਕੇ ਅਸੀਂ ਫੇਰ ਇੱਕ ਵਾਰੀ ਆਖਿਆ ਆਪਣੇ ਭੈਣ ਭਰਾਵਾਂ ਸਾਹਮਣੇ ਫੇਰ ਇੱਕ ਵਾਰੀ ਆਪਾਂ ਰੂਬਰੂ ਹੋਈਏ।
ਹਾਂ ਹਾਂ, ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਬੜੀ ਵੱਡੀ ਮਿਹਨਤ ਆ, ਕਿਉਂਕਿ ਪਸ਼ੂ ਇੱਕ ਲੱਭਣਾ ਹੋਵੇ ਤੇ ਕਾਫੀ ਟਰਾਈਆਂ ਮਾਰਨੀਆਂ ਪੈਂਦੀਆਂ, ਠੀਕ ਆ ਜੀ। ਤੇ ਤਕਰੀਬਨ 10 ਨਗ ਜਿਹੜੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਆ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਮੇਰੇ ਭਰਾ, ਜਿੰਨੇ ਵੀ ਆਪਣੇ ਨਾਲ ਫਾਰਮਰ ਵੀਰ ਜੁੜੇ ਆ, ਤੇ ਵੱਧ ਤੋਂ ਵੱਧ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਆਜੋ ਕਰਦੇ ਆ ਸਟਾਰਟਿੰਗ। ਸੋਨੇ ਵੀਰ, ਪਹਿਲਾਂ ਜਿਹੜੀਆਂ ਗੱਭਣ ਦਿਖਾ ਦਈਏ ਕਿ ਸੂਈਆਂ ਦਿਖਾਉਣੀਆਂ?
ਨਹੀਂ ਪਹਿਲਾਂ ਆਪਾਂ ਸੂਈਆਂ ਦਿਖਾਈਏ ਜੀ ਸੰਧੂ ਸਾਹਿਬ।
ਆ ਬਿਲਕੁਲ ਜੀ, ਆਜੋ ਆਜੋ ਵੀਰੇ।
ਆ ਜਾਓ ਜੀ, ਇੱਕ ਸਾਈਡ ਤੇ ਆ ਜਾਓ ਜੀ।
ਤਾਂ ਦੋਸਤੋ ਪਹਿਲਾਂ ਜਿਹੜੇ ਆਪਾਂ ਤੁਹਾਨੂੰ ਸੋਏ ਸੋਏ ਨਗ ਵਿਖਾਉਣੇ ਆ, ਨਾਲ ਦੀ ਨਾਲ ਪੂਰੇ ਬੱਚੇ ਜਿਹੜੇ ਪੂਰੇ ਹੈਲਥੀ ਆ, ਪੂਰੇ ਐਕਟਿਵ ਬੱਚੇ ਆ, ਨਾਲ ਦੀ ਨਾਲ ਬੱਚੇ ਦਿਖਾਈ ਚੱਲਾਂਗੇ। ਰੇਟ ਪੜਤਾ ਤੁਹਾਨੂੰ ਵਿੱਚ ਵੀਡੀਓ ਤੇ ਦੱਸੀ ਜਾਵਾਂਗੇ, ਠੀਕ ਆ।
ਹਾਂਜੀ ਸੰਧੂ ਸਾਹਿਬ, ਆਹ ਚੌਥੇ ਦਿਨ ਦੀ ਮੱਝ ਸੂਈ ਆ, ਮਗਰ ਇਹਦੇ ਬੱਚਾ ਕੱਟੀ ਆ, ਇਹ ਥੱਲੇ 12 ਲੀਟਰ ਬੌਲਾ ਹਾਜ਼ਰ ਜੀ ਇਸ ਟਾਈਮ।
ਓਕੇ ਜੀ,
ਕੰਡੇ ਵਾਲਾ 12 ਕਿਲੋ, ਵਿਖਾਵੇ ਵਾਲਾ ਭਾਵੇਂ 15 ਕਿਲੋ ਕਹਿ ਦਈਏ।
ਠੀਕ ਆ ਜੀ, ਠੀਕ ਆ। 12 ਕਿਲੋ ਬੌਲਾ ਹਾਜ਼ਰ ਆ ਅੱਜ ਚੌਥੇ ਦਿਨ ਦੀ ਸੂਈ ਥੱਲੇ।
ਹਾਂਜੀ ਹਾਜ਼ਰ ਜੀ 12 ਕਿਲੋ। ਹਾਂਜੀ, ਚੌਥੇ ਦਿਨ ਦੀ ਸੂਈ ਥੱਲੇ ਮਗਰ ਕੱਟੀ ਆ ਜੀ।
ਮਗਰ ਇਹਦੇ ਬੱਚਾ ਕੀ? ਮਗਰ ਕੱਟੀ ਆ।
ਹਾਂਜੀ
ਲਓ ਦੋਸਤੋ, ਮਗਰ ਕੱਟੀ ਆ, ਚੌਂ ਦਿਨਾਂ ਦੀ ਸੂਈ ਆ, 12 ਕਿਲੋ ਬੌਲਾ। ਤੇ ਬਾਕੀ ਤੁਸੀਂ ਚੈੱਕ ਕਰੋ, ਜਿੱਦਾਂ ਆਪਾਂ ਨਾਰਮਲ ਗੱਲ ਕਰਦੇ ਆ ਵੀ ਜਿਵੇਂ ਨੀਲੀ ਦੇ ਪੱਖ ਦੀ ਮੈਂ ਆ, ਨੀਲੀ ਮਗਰਲੇ ਖੁਰ ਤੋਂ ਪਏ, ਅੱਖ ਬਿੱਲੀ ਮਣਕੀ ਆ, ਸਿੰਗਲ ਹੱਡੀ ਦੇ ਵਿੱਚ ਆ, ਠੀਕ ਆ ਜੀ। ਸੋ ਦੁੱਧ ਬਾਦ ਨੂੰ ਚੰਗੀ ਰਹਿਣ ਵਾਲੀ ਆ। ਹੁਣ 12 ਕਿਲੋ ਵੀਰ ਬੌਲਾ ਦੱਸ ਰਿਹਾ ਅੱਜ ਚੌਥੇ ਦਿਨ ਦੇ ਦੌਰਾਨ, ਠੀਕ ਆ। ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ, ਠੀਕ ਆ। ਸੋ ਆਹ ਫੇਸ ਕੁਆਲਿਟੀ ਆ, ਆਹ ਕਰੋ ਚੈੱਕ ਜੀ।
ਚੱਲ।
ਸੋਨੇ ਵੀਰ, ਬਾਕੀ ਚੋਣ ਚਾਣ ਦੇ ਪਸ਼ੂ ਜਿੰਨੇ ਸੂਏ ਸਵਾਏ ਆਪਣੇ ਕੋਲ ਆ।
ਮੈਂ ਕਿਹਾ ਵੀਰ ਜੀ, ਭਾਵੇਂ ਇਹਨਾਂ ਥੱਲੇ ਨਿੱਕੇ ਬੱਚੇ 5 ਸਾਲ ਦੇ ਬਹਿ ਕੇ ਚੋਈ ਜਾਣ, ਏਡੇ ਪੋਲੇ ਸਾਰੇ ਪਸ਼ੂ ਚੋਣ ਜੀ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਚੁਆਈਆਂ ਵਾਲੇ ਪਾਸੇ ਪੂਰੇ ਖਰੇ ਆ ਪਸ਼ੂ, ਠੀਕ ਆ ਜੀ।
ਖਿੱਚ ਦੇ ਬਾਬਾ ਵੀਡੀਓ।
ਤੇ ਛੋਟਾ ਬੱਚਾ ਬਹਿ ਕੇ ਵੀ ਚੁਆਈ ਕਰ ਲਊਗਾ, ਠੀਕ ਆ ਜੀ। ਵੀਰ ਇਹੋ ਜੀ ਤਸੱਲੀ ਦੇ ਰਿਹਾ। ਬਾਕੀ ਅੱਗੋਂ ਪਿੱਛੋਂ ਬੈਕ ਸਾਈਡ ਤੋਂ ਤੁਸੀਂ ਲੇਵੇ ਹਵਾਨੇ ਵੇਖੋ, ਪੱਧਰ ਲੇਵੇ ਵਿਖਾ ਲਿਆ, ਠੀਕ ਆ ਜੀ। ਇੱਕ ਸਾਰ ਲੇਵੇ ਆ ਤੇ ਚੌਂ ਥਣਾਂ ਦੀ ਸਪੇਸ ਵੰਡ ਚੰਗੀ ਆ। 12 ਕਿਲੋ ਦੀ ਮਾਲਕਣ ਇਸ ਵਕਤ ਬੌਲੇ ਤੇ ਚੱਲ ਰਹੀ ਹੈ, ਠੀਕ ਆ। ਲੈ ਵੀ ਸੋਨੇ ਵੀਰ, ਦੇਵਾਂਗੇ ਕਿੰਨੇ ਦੀ ਆਪਾਂ?
ਵੀਰ ਜੀ, ਮੁੱਲ ਇਹਦਾ ਭਾਵੇਂ ਆਪਾਂ ਲੱਖ ਰੁਪਈਆ ਕਰ ਲਈਏ, ਭਾਵੇਂ ਇੱਕ ਪੰਜ ਕਰ ਲਈਏ, ਆਪਾਂ 96,000 ਦੀ ਜੱਸ ਨੂੰ ਮਾਈ ਦੇ ਦਾਂਗੇ।
ਹਾਂਜੀ, 96,000 ਦੀ,
ਉਹਦੇ ਵਿੱਚ 3000 ਰੁਪਈਆ ਹੋਰ ਭੈਣ ਭਰਾਵਾਂ ਨੂੰ ਛੋਟ ਦੇਵਾਂਗੇ, 92,000 ਦੀ ਮਾਈ ਦੇ ਦਾਂਗੇ।
92 ਦੀ।
ਹਾਂਜੀ।
ਲਓ ਦੋਸਤੋ, ਛੋਟਾ ਛਾਟਾ ਪੂਰੀਆਂ ਕਰਕੇ ਕਸਰਾਂ ਕੁਸਰਾਂ ਕੱਢ ਕੇ 92,000 ਦੀ ਤੁਹਾਨੂੰ ਇਹ ਮੱਝ ਮਿਲ ਜੂਗੀ।
ਤੇ ਬਾਕੀ ਮੱਝ ਵੀਰ ਜੀ ਸੰਧੂ ਸਾਹਿਬ 15-16 ਕਿਲੋ ਦੀ ਮਾਲਕ ਨੇ, ਜਿਹਦੇ ਥੱਲੇ ਚੌਥੇ ਦਿਨ ਦੇ ਹਾਜ਼ਰ 12 ਕਿਲੋ ਬੌਲਾ, ਕੋਈ ਮਿਣ ਕੇ ਆਪਦਾ ਕੰਡਾ ਨਾਲ ਲਿਆਵੇ ਤੇ ਤੋਲ ਕੇ ਦੁੱਧ ਲੈ ਕੇ ਜਾਵੇ ਜੀ।
ਵਾਹ ਜੀ ਵਾਹ, ਬੌਲਾ ਗਿਣ ਲੈ।
ਕੋਈ ਦੁੱਧ ਗਿਣ ਲੇ, ਕੋਈ ਬੌਲਾ ਗਿਣ ਲੇ। ਹਾਂਜੀ।
ਲਓ ਦੋਸਤੋ, ਕੋਈ ਬੌਲਾ ਮੰਨ ਲੇ, ਕੋਈ ਕੱਚਾ ਬੌਲਾ ਮੰਨ ਲੇ, ਕੋਈ ਦੁੱਧ ਮੰਨ ਲੇ। ਸੋ ਚੰਗੀ ਸਟਾਰਟਿੰਗ ਹੋਈ ਆ ਇਸ ਮੈਂਹ ਦੀ, ਜਰੂਰ ਤੁਸੀਂ ਖਰੀਦਦਾਰੀ ਕਰਿਓ 92,000 ਦੀ। ਇਧਰ ਸੋਨੇ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਇਹ ਝੋਟੀ ਆ ਗਈ ਵੀਰ।
ਹਾਂਜੀ, ਆਹ ਵੀਰ ਜੀ ਦੂਜਾ ਸੂਆ ਸੂਈ ਆ ਤੇ ਆਹ ਕੱਲ ਸ਼ਾਮ ਦੀ ਸੂਈ ਆ ਜੀ।
ਓਕੇ। ਤਾਂ ਦੋਸਤੋ, ਕੱਲ ਸ਼ਾਮ ਦੀ ਇਹ ਝੋਟੀ ਸੂਈ ਆ, ਦੂਜਾ ਸੂਆ, ਸੂਆ ਦੂਜਾ ਝੋਟੀ ਦਾ। ਬੱਚਾ ਮਗਰ ਤੇ ਫਿਰ ਕੀ ਆ ਗਿਆ ਵੀਰ?
ਮਗਰ ਇਹਦਾ ਵੀਰ ਜੀ ਕੱਟਾ ਜੀ।
ਮਗਰ ਮੇਲ ਆ ਗਿਆ। ਤੇ ਕੋਈ ਦੋ ਤਿੰਨ ਕੁ ਡੰਗ ਦੀਆਂ ਚਵਾਈਆਂ ਹੋ ਗਈਆਂ ਫਿਰ।
ਵੀਰ ਜੀ ਹੁਣ ਤੀਜੇ ਡੰਗ ਦੀ ਚਵਾਈ ਹੋਣੀ ਹੈ ਜੀ, ਕੱਲ ਸ਼ਾਮ ਦੀ ਤੇ ਸਵੇਰ ਦੀ ਹੋਈ, ਹੁਣ ਤੀਜੇ ਡੰਗ ਦੀ ਚਵਾਈ ਵੀਰ ਜੀ ਹੋਣੀ ਹੈ ਜੀ।
ਠੀਕ ਆ। ਤੇ ਬੌਲਾ ਲਗਭਗ ਵੈਸੇ ਕਿੰਨਾ ਕੁ ਆਪਾਂ ਨੋਟ ਕਰਾ ਦਈਏ?
ਵੀਰ ਜੀ 8 ਕਿਲੋ ਬੌਲਾ ਇਸ ਟਾਈਮ ਹਾਜ਼ਰ ਹੈ ਜੀ।
8 ਕਿਲੋ। ਤਾਂ ਦੋਸਤੋ, 8 ਕਿਲੋ ਬੌਲਾ, ਬਿੱਲੀ ਮਣਕੀ ਅੱਖ ਆ, ਸਿੰਗ ਗੁਲਾਈ ਦੇ ਵਿੱਚ ਨਾਰਮਲ ਜਾਂ ਖੁੱਲਾ, ਬਾਕੀ ਬਾਡੀ ਬਣਤਰ ਦੇ ਨਾਲ ਪੂਰਾ ਮੇਲ ਖਾਂਦਾ, ਠੀਕ ਆ ਜੀ। ਫੱਬ ਦੀ ਪੂਰੀ ਆ। ਸੋ ਉੱਚੀ ਬਿਲਕੁਲ ਪੁੱਠਿਆਂ ਤੋਂ ਸਿੰਗਲ ਹੱਡੀ ਦੇ ਵਿੱਚ ਤੇ ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ, ਵੇਖੋ ਜੀ, ਠੀਕ ਆ। ਨਿੱਗਰ ਲੇਵਾ, ਨਿੱਗਰ ਪਿੰਡਾ। ਸੋ ਮਗਰ ਇਹਦੇ ਕੱਟਾ ਮੇਲ ਕਾਫ।
ਖਿੱਚ ਖਿੱਚ ਕੇ ਬੰਨੀ ਜੇ ਮਾੜੀ।
ਲਓ ਜੀ, ਸੋ ਖੂਬਸੂਰਤ ਕੁਆਲਿਟੀ ਹੈ ਦੋਸਤੋ ਝੋਟੀ, ਨਾਲੇ ਨਵਾਂ ਪੱਖ ਆ, ਨਵੀਂ ਝੋਟੀ ਆ। ਤੇ ਚੋਣ ਜਾਣ ਵੀਰ ਪੋਲੀ ਬਿਲਕੁਲ ਮੋਟੀ ਧਾਰ ਆ।
ਮੈਂ ਕਿਹਾ ਸੰਧੂ ਸਾਹਿਬ ਤੁਹਾਨੂੰ ਜਿੰਨੇ ਆਪਾਂ ਮਾਲ ਲਿਆਂਦਾ, ਕੋਈ 5 ਸਾਲ ਦੇ 6 ਸਾਲ ਦੇ ਬੱਚੇ ਬਹਿ ਗਏ ਜੇ, ਸਾਰਾ ਮਾਲ ਹੀ ਆਪਾਂ ਚੋਣ ਦੇ ਵਿੱਚ ਚੰਗਾ ਲਿਆ ਜੀ। ਕੋਈ ਮਾਲ ਦੀ ਚਵਾਈ ਗਲਤ ਨਾ ਆਪਣਾ ਮਾਲ ਨਿਕਲੂਗਾ।
ਬਿਲਕੁਲ ਜੀ, ਠੀਕ ਹੈ ਭਰਾ।
ਹਾਂਜੀ।
ਲੈ ਵੀ ਸੋਨੇ ਵੀਰ, ਬਹੁਤ ਵਧੀਆ, ਬਾਕੀ ਜਿੰਨੀ ਤਸੱਲੀ ਦਿੱਤੀ ਜਾਂਦੇ ਆਪਾਂ ਬਹੁਤ ਵਧੀਆ ਗੱਲ ਆ। ਬਾਕੀ ਮਾਲ ਰੇਟ ਦੇ ਵਿੱਚ ਵੀ ਬੜਾ ਜਾਇਜ਼ ਹੀ ਦੇਈਏ ਆਪਾਂ।
ਵੀਰ ਜੀ ਇਹਦਾ ਝੋਟੀ ਉਤਰਾਂ ਬਾਹਰ ਤਾਂ ਲੋਕ ਇਹੋ ਜਿਹਾ ਸਵਾ ਸਵਾ ਮੁੱਲ ਕਰਦੇ, ਆਪਾਂ 1.10 ਮੁੱਲ ਕਰਦੇ ਆ, 1.5 ਦੀ ਵੀਰ ਜੀ ਹਾਂ ਨਾ ਝੋਟੀ ਦੇ ਦਾਂਗੇ।
ਹਾਂਜੀ, 1.5 ਦੀ
ਹਾਂਜੀ, ਬਹੁਤ ਚੰਗੀ ਝੋਟੀ ਹੈ, ਲੱਪਾ ਲੁੱਪਾ ਲੱਗਾ ਝੋਟੀ ਸੂ ਦੇ ਵਿੱਚ ਆਈ, ਵੱਡੀਆਂ ਮੱਝਾਂ ਦੀ ਹੁੰਦੀ ਹੈ ਫੁੱਲ ਜੀ।
ਬਿਲਕੁਲ। ਆ ਦੋਸਤੋ, ਕੱਦ ਕੁੱਦ ਪੂਰਾ ਵੱਡਾ, ਸੋ ਸੂ ਸੁਭਾਅ ਦੇ ਵਿੱਚ ਆਈ ਆ, ਕਰਮਾਂ ਵਾਲੀ ਕੱਲ ਦੀ ਸੂਈ ਆ, ਠੀਕ ਆ ਜੀ। ਤੇ ਇੱਕ ਕਿੰਨੇ ਦੀ ਦੇਵਾਂਗੇ?
1.5 ਦੀ ਜੀ।
ਇੱਕ ਪੰਜ ਦੀ ਹਾਂ ਨਾ। ਲਓ ਵੀ 1,05,000 ਦੀ ਹਾਂ ਨਾ, ਠੀਕ ਆ। ਤੇ ਬਾਕੀ ਕੋਈ ਵੀਰ ਵੀ ਸੌਦਾ ਕਰੇ, ਠੀਕ ਆ ਜੀ, ਵਿੱਚੋਂ ਛੋਟ ਚੱਪੇ ਜੋ ਵੀ ਮੌਕੇ ਤੇ ਹੋਣਗੇ ਖੁੱਲੇ ਹੋ ਜਾਣਗੇ, ਠੀਕ ਆ।
ਸੋ ਚੰਗੀ ਝੋਟੀ ਆ, ਥਣ ਲੇਵੇ ਦੀ ਸਾਫ ਸੁਥਰੀ ਆ, ਕੋਈ ਮੁਸ਼ਕਲ ਜਾਪੀ ਜਾਂ ਕੋਈ 19 ਕੀ ਵਧੀਕੀ ਲੱਗੀ ਤੇ ਆਪਾਂ ਵਿੱਚੇ ਤੁਹਾਨੂੰ ਨੋਟ ਕਰਾ ਦਾਂਗੇ, ਠੀਕ ਆ। ਅੱਗੇ ਤੀਜੇ ਨੰਬਰ ਤੇ ਇੱਕ ਬੱਲੀ ਦੋਸਤੋ ਕਹਿ ਲਓ, ਚਾਹੇ ਨੀਲੀ ਦੀ ਕਹਿ ਲਓ, ਝੋਟੀ ਬਹੁਤ ਖੂਬਸੂਰਤ ਆ। ਮੱਥੇ ਬੱਲ ਬਿਲਕੁਲ ਨਾਸਾਂ ਵਾਲੀ ਸਾਈਡ ਨੂੰ ਦੋਸਤੋ ਬਿਲਕੁਲ ਬਰੀਕ ਧਾਰੀ ਵੀ ਆਉਂਦੀ ਆ, ਠੀਕ ਆ। ਤੇ ਪੈਰ ਤੁਸੀਂ ਵੇਖੋ ਬਿਲਕੁਲ ਲੱਤਾਂ ਧੁੱਪੀਆਂ, ਠੀਕ ਆ, ਜਿਵੇਂ ਆਪਾਂ ਕਹਿ ਦਿੰਦੇ ਵੀ ਜਰਾਬਾਂ ਜੜੀਆਂ ਨੇ ਮਗਰਲੀਆਂ ਲੱਤਾਂ ਨੂੰ। ਤੇ ਪੂਛ ਅੱਧ ਹਵਾਨੇ ਤੱਕ ਜਿਹੜੀ ਦੋਸਤੋ ਵਾਈਟ ਆ ਤੇ ਸਿੰਗਲ ਹੱਡੀ ਦੇ ਵਿੱਚ। ਤੇ ਵੀਰ ਸੋਨੇ ਦੀ ਡਿਟੇਲ, ਸੂਆ ਕਿੰਨਾ ਸੂਈ ਹੈ?
ਆ ਵੀ ਵੀਰ ਜੀ ਦੂਜੇ ਸੂਏ ਸੂਈ ਤੇ ਕੱਲ ਦੀ ਆ ਵੀ ਸੂਈ ਆ।
ਕੱਲ ਦੀ।
ਹਾਂਜੀ, ਇਹਦੇ ਪਿੱਛੇ ਬੱਚਾ ਵੀ ਕੱਟਾ ਜੀ।
ਲਓ ਜੀ, ਮਗਰ ਵੀ ਕੱਟਾ, ਇਹ ਵੀ ਕੱਲ ਦੀ ਸੂਈ ਆ, ਠੀਕ ਆ ਜੀ। ਕੋਈ ਦੋ ਕੁ ਡੰਗ ਦੀ ਚਵਾਈ ਹੋਈ ਆ ਇਸ ਝੋਟੀ ਦੀ ਵੀ, ਠੀਕ ਆ।
ਹਾਂਜੀ, 9 ਕਿਲੋ ਥੱਲੇ ਬੌਲਾ ਹੋ ਰਿਹਾ ਜੀ।
ਠੀਕ ਆ, ਬਾਕੀ ਦਿੱਖ ਦੁੱਖ ਬੜੀ ਚੰਗੀ ਆ, ਸ਼ਕੀਨੀ ਸ਼ਕੂਨੀ ਚੰਗੀ ਆ ਨਾ।
ਹਾਂਜੀ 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 ਹਾਂਜੀ, ਬਹੁਤ ਚੰਗੀ ਝੋਟੀ ਹੈ ਜੀ।
ਮਗਰ ਕੱਟਾ ਆ ਗਿਆ ਇਹਦੇ।
ਹਾਂਜੀ, ਕੱਟਾ ਜੀ ਇਹਦੇ ਮਗਰ ਵੀ।
ਲਓ ਜੀ, ਮਗਰ ਇਹਦੇ ਵੀ ਕੱਟਾ ਮੇਲ ਕਾਫ ਆ। ਤੇ ਇਹਦੇ ਥੱਲੇ ਵੀਰ ਕਿੰਨਾ ਕੁ ਬੋਲਾ ਨੋਟ?
9 ਕਿਲੋ ਬੌਲਾ ਸੰਧੂ ਸਾਹਿਬ ਦੇ ਥੱਲੇ ਆ ਰਿਹਾ।
9 ਕਿਲੋ। ਲਓ ਜੀ, 9 ਕਿਲੋ ਬੋਲਾ ਦੋਸਤੋ ਇਹਦੇ ਥੱਲੇ ਨੋਟ ਤੁਸੀਂ ਕਰ ਲਓ, ਠੀਕ ਆ। ਬਾਕੀ ਚਵਾ ਪਸਮਾਂ ਦੇ ਪਸ਼ੂ ਸਾਰੇ ਚੰਗੇ ਆ, ਕਿਉਂਕਿ ਕੋਈ ਦੋ ਡੰਗ ਕੋਈ ਤਿੰਨ ਡੰਗ ਇਹਨਾਂ ਪਸ਼ੂਆਂ ਦੀਆਂ ਚਵਾਈਆਂ ਹੋਈਆਂ, ਉਸ ਬਿਹਾਫ ਤੇ ਜਿਹੜੀ ਪੂਰੀ ਗੱਲਬਾਤ ਆਪਾਂ ਕਰਦੇ ਪਏ ਆ, ਠੀਕ ਆ। ਤੇ ਕੋਈ ਭਰਾ ਇੱਥੇ ਆਊਗਾ ਮੁੜ ਕੇ ਨਹੀਂ ਜਾਂਦਾਗਾ, ਇੱਕ ਨਗ ਨਾ ਪਸੰਦ ਆਊਗਾ ਤੇ ਦੂਜੇ ਨੂੰ ਤੁਸੀਂ ਹੱਥ ਪਾ ਲਿਓ, ਠੀਕ ਆ ਜੀ। ਬਾਕੀ ਜਿਹੜੇ ਪਸ਼ੂ ਦਾ ਤੁਸੀਂ ਸਾਈ ਬਿਆਨਾ ਕਰਕੇ ਆਉਂਦੇ ਹੋ, ਠੀਕ ਆ ਜੀ, ਉਹ ਤੁਹਾਡਾ ਪਸ਼ੂ ਡੱਕਿਆ ਜਾਊਗਾ ਮੇਰਾ ਵੀਰ, ਜ਼ਰੂਰ ਤੁਸੀਂ ਨੋਟ ਕਰ ਲਿਆ ਕਰੋ, ਠੀਕ ਆ। ਤੇ ਸੋਨੇ ਵੀਰ ਇਹਦਾ ਮੁੱਲ ਕੀ ਰਹੂਗਾ ਬੱਲੀ ਆਪਣੀ ਨੀਲੀ ਦਾ ਝੋਟੀ ਦਾ?
ਸੰਧੂ ਸਾਹਿਬ ਇਹਦਾ ਮੁੱਲ ਭਾਵੇਂ ਆਪਾਂ 95 ਕਰ ਲਈਏ, ਭਾਵੇਂ 96 ਕਰ ਲਈਏ, 90,000 ਦੀ ਝੋਟੀ ਜੱਸ ਨੂੰ ਦੇ ਦਾਂਗੇ ਜੀ।
ਹਾਂਜੀ, 90 ਦੀ ਵੀ ਹਾਂ ਨਾ ਹੀ ਆ, ਠੀਕ ਆ।
ਹਾਂਜੀ, ਹਾਂ ਨਾ ਜੀ, ਕੋਈ ਭੈਣ ਭਰਾ ਦਾ ਇਹਦਾ ਮਾਨਤਾ ਨਹੀਂ ਬਸ ਹੋਊਗਾ ਜੀ।
ਬਾਕੀ ਕਰ ਦਿਓ ਲੈਸ ਲੂਸ ਖੁੱਲੀ ਹੈ ਜੀ।
ਹੋਰ 1000 ਰੁਪਇਆ ਸੰਧੂ ਸਾਹਿਬ ਲੈਸ ਕਰ ਦਾਂਗੇ, ਇੱਕ ਘੱਟ 90 ਦੀ।
ਇੱਕ ਘੱਟ 90 ਦੀ। ਲਓ ਜੀ, ਇੱਕ ਘੱਟ ਕਿਸਾਨ ਵੀਰੋ 90 ਦੀ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ। ਸੋ ਨੀਲੀ ਦੇ ਪੱਖ ਦੀ ਝੋਟੀ ਆ, ਅੱਖਾਂ ਬਿੱਲੀਆਂ ਨੇ, ਠੀਕ ਆ ਜੀ, ਮੱਥੇ ਬੱਲ। ਸੋ ਮਾਰਕਿੰਗ ਜਿਹੜੀ ਆਪਾਂ ਤੁਹਾਨੂੰ ਨੋਟ ਕਰਾਤੀ ਆ। ਸੋ ਥਣ ਦੇ ਦੀ ਪੂਰੀ ਪੱਧਰ ਲੇਵਾ ਵਿਖਾ ਲਾ, ਠੀਕ ਆ। ਆਹ ਕਰੋ ਚੈੱਕ, ਠੀਕ ਆ ਜੀ, ਠੀਕ ਆ। ਲਓ ਦੋਸਤੋ, ਬਾਕੀ ਹੋਰ ਵੀ ਆਪਾਂ ਤੁਹਾਨੂੰ ਨਗ ਜਿਹੜੇ ਦਿਖਾ ਦਿੰਦੇ ਆ ਪੂਰੀ ਤਸੱਲੀ ਦੇ ਨਾਲ। ਆ ਜਾਓ ਜੀ। ਲੈ ਵੀ ਸੋਨੇ ਵੀਰ, ਅੱਗੇ ਆਪਣੇ ਕੋਲ ਚੌਥੇ ਨੰਬਰ ਤੇ ਜਿਹੜੀ ਇਹ ਮੈਂ ਆ ਗਈ ਹੈ, ਤੇ ਇਹਦਾ ਵੀਰੇ ਕੀ ਵੇਰਵਾ?
ਹਾਂਜੀ ਸੰਧੂ ਸਾਹਿਬ ਜੀ, ਆਹ ਵੀਰ ਜੀ ਪਰਸੋਂ ਦੀ ਸੂਈ ਆ, ਇਹਦੇ ਥੱਲੇ 10 ਲੀਟਰ ਬੌਲਾ ਹਾਜ਼ਰ ਆ ਜੀ, ਬੌਲਾ ਹਾਜ਼ਰ ਆ ਜੀ।
ਠੀਕ ਹੈ ਜੀ, 10 ਲੀਟਰ ਬੋਲਾ ਹਾਜ਼ਰ, ਇਹ ਪਰਸੋਂ ਦੀ ਸੂਈ ਹੈ।
ਇਹ ਪਰਸੋਂ ਦੀ ਸੂਈ ਤੇ ਮਗਰ ਇਹਦੇ ਕੱਟੀ ਆ ਜੀ।
ਲਓ ਜੀ, ਤਾਂ ਦੋਸਤੋ ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਤੇ ਸੂਆ ਵੀ ਸੋਨੇ ਤੀਜਾ ਕਿ ਇੱਕ ਤੀਜਾ ਸੂਆ।
ਤੀਜਾ ਸੂਆ ਵੀਰ ਜੀ, ਤੀਜਾ ਸੂਆ ਜੀ।
ਲਓ ਜੀ, ਮਗਰ ਕੱਟੀ ਆ, ਤੀਜਾ ਸੂਆ, ਤੇ ਪਰਸੋਂ ਦੀ ਦੋਸਤੋ ਸੂਈ ਆ ਤੇ 10 ਲੀਟਰ ਬੋਲਾ ਇਹਦੇ ਥੱਲੇ ਹਾਜ਼ਰ ਆ। ਸੋ ਬੇਲ ਬੂਲ ਵੀ ਸੋਹਣੀ ਹੈ ਕਰਮਾਂ ਵਾਲੀ ਦੀ, ਤੇ ਬਾਕੀ ਚੋਣ ਚਵਾ ਦੇ ਚੰਗੇ ਆ ਪਸ਼ੂ, ਠੀਕ ਆ ਜੀ। ਅੱਛਾ ਸੋਨੇ ਵੀਰ, ਜਿੱਦਾਂ ਆਪਾਂ ਭੈਣ ਭਰਾਵਾਂ ਆਪਣੇ ਸੱਜਣਾਂ ਨੂੰ ਨੋਟ ਕਰਾਇਆ ਵੀ ਅੱਜ ਹੀ ਮਾਲ ਆਪਣੇ ਕੋਲ ਇਕੱਠਾ ਹੋਇਆ ਹੈ, ਤੇ ਇਹਨਾਂ ਦੀਆਂ ਚਵਾਈਆਂ ਵੈਸੇ ਕੋਈ ਇੱਕ?
ਹਾਂਜੀ, ਚਵਾਈਆਂ ਵੀਰ ਜੀ ਖੁਦ ਸੁਬਾਹ ਜਾ ਕੇ ਅਸੀਂ ਆਪ ਕੀਤੀਆਂ 6 ਵਜੇ ਦੀਆਂ।
ਅੱਛਾ ਜੀ, ਅੱਜ ਦੀ ਚਵਾਈ ਤੁਹਾਡੀ ਆ, ਠੀਕ ਆ, ਠੀਕ ਆ।
ਹਾਂਜੀ, ਅੱਜ ਦੀ ਚਵਾਈ ਸਾਡੀ ਆਪ ਦੀ ਹੈ ਜੀ। ਹਾਂਜੀ ਹਾਂਜੀ, ਸਾਡੀ ਆਪ ਦੀ ਚਵਾਈ ਹੈ ਜੀ। ਹਾਂਜੀ
ਬਿਲਕੁਲ। ਤੇ ਇਹਦਾ ਵੀਰੇ ਮੁੱਲ ਕੀ ਦੱਸਿਆ ਜੇ ਆਪਣੇ ਕੋਲ ਜਿਹੜੀ ਚੌਥੇ ਨੰਬਰ ਤੇ ਆਪਾਂ ਦਿਖਾਤੀ ਹੈ?
ਇਹਦਾ ਵੀਰ ਜੀ ਮੁੱਲ ਆਪਾਂ ਕਰਦੇ 85,000, ਜੈਸ ਨੋ 82,000 ਦੀ ਮੱਝ ਦੇ ਦਾਂਗੇ ਜੀ।
ਹਾਂਜੀ, 82,000 ਦੀ।
82,000 ਦੀ ਜੀ।
ਲਓ ਵੀ ਦੋਸਤੋ, 82,000 ਦੀ ਇਹ ਮੱਝ ਮਿਲ ਜੂਗੀ, ਮਗਰ ਕੱਟੀ, ਤੀਜਾ ਸੂਆ, ਪਰਸੋਂ ਦੀ ਸੂਈ, 10 ਕਿਲੋ ਬੋਲਾ ਇਹਦੇ ਥੱਲੇ ਤੁਸੀਂ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਸੋ ਚਵਾ ਪਸਮਾ ਦੀ ਬਿਲਕੁਲ ਓਕੇ ਰਿਪੋਰਟਾਂ ਨੇ, ਕੋਈ ਭਰਾ ਆਣ ਕੇ ਤੇ ਦੋ ਡੰਗ ਚਵਾਈ ਕਰੇ, ਠੀਕ ਆ। ਇੱਧਰ ਵੀਰ ਸੋਨੇ ਇੱਕ ਪੰਜਵੇਂ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਗੱਬਣ, ਇਹ ਵੀ ਸੂਈ ਸਵਾਈ ਹੈ।
ਹਾਂਜੀ, ਆਹ ਵੀਰ ਜੀ 10 ਦਿਨ ਦੀ ਮੱਝ ਸੂਈ ਆ ਜੀ ਤੇ ਇਹਦੇ ਥੱਲੇ 11 ਕਿਲੋ ਦੁੱਧ ਹਾਜ਼ਰ ਆ ਜੀ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ, ਨਾਲ ਦੀ ਨਾਲ ਪਸ਼ੂ ਥੋੜੇ ਜਿਹੇ ਜ਼ਿਆਦੇ ਹੋਣ ਕਰਕੇ ਬਾਕੀ ਬੱਚੇ ਤੁਹਾਨੂੰ ਆਪਾਂ ਲਾਸਟ ਵਿੱਚ ਵੀ ਗੱਲ ਕਰਾਂਗੇ। ਮਗਰ ਕੱਟੀ, ਕੱਟੀ ਮਗਰ, ਕੱਟੀ ਮਗਰ ਆ ਦੋਸਤੋ।
ਇਹਦੇ ਪਿੱਛੇ ਕੱਟੀ ਆ ਜੀ, ਕੱਟੀ। ਹਾਂਜੀ,
ਬੱਚੇ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ। ਜੇਕਰ 6 ਮੱਝਾਂ ਆਪਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਤੁਹਾਨੂੰ ਨੋਟ ਕਰਾਈਆਂ ਨੇ ਤੇ ਬੱਚੇ ਵੀ 6 ਦੇ 6 ਇਹਨਾਂ ਮੱਝਾਂ ਝੋਟੀਆਂ ਦੇ ਮਗਰ ਆ, ਤੇ ਕੁਝ ਕੁ ਨਗਾਂ ਦੇ ਮਗਰ ਕੱਟੀਆਂ ਨੇ ਤੇ ਕੁਝ ਕੁ ਮੇਲ ਕਾਫ ਆ। ਸੋਨੇ ਵੀਰ, ਇਹਦਾ ਸੂਆ ਕਿੰਨਾ ਦੱਸਿਆ ਫਿਰ?
ਸੂਆ ਤੀਜਾ ਸੂਆ ਜੀ ਇਹਦਾ ਵੀ।
ਤੀਸਰਾ ਸੂਆ ਜੀ। ਲਓ ਵੀ ਤੀਜਾ ਸੂਆ, ਠੀਕ ਆ ਜੀ। ਇਸ ਵਕਤ ਇਹ ਵੀ ਬੌਲੇ 'ਚ ਹੀ ਆ।
ਨਹੀਂ, ਦੁੱਧ ਤੇ ਜੀ ਆ। ਆਹ ਦੁੱਧ 10 ਦਿਨ ਦੀ ਸੂਈ ਹੈ ਜੀ।
ਇਹ ਕਿੰਨੇ ਦਿਨਾਂ ਦੀ ਦੱਸੀ ਸੀ? 10 ਦਿਨਾਂ ਦੀ।
ਹਾਂਜੀ, ਇਹ ਥੱਲੇ 11 ਕਿਲੋ ਦੁੱਧ ਹਾਜ਼ਰ ਆ ਜੀ।
ਤੇ ਕਿੰਨਾ ਦੁੱਧ ਸੀ ਇਹਦੇ ਥੱਲੇ? 11 ਕਿਲੋ।
ਹਾਂਜੀ
ਠੀਕ ਹੈ ਵੀਰੇ। ਲਓ ਦੋਸਤੋ, 11 ਕਿਲੋ ਦੁੱਧ ਆ। ਬਾਕੀ ਇਹਦਾ ਬੱਚਾ ਤੁਹਾਨੂੰ ਇੱਕ ਵਾਰੀ ਦਿਖਾ ਦਈਏ। ਆਹ ਕੱਟੀ ਨਾ ਜੀ।
ਹਾਂਜੀ, ਆਹ ਕੱਟੀ ਹੈ ਜੀ ਇਹਦੀ।
ਲਓ ਜੀ, ਇਹ 10 ਕੁ ਦਿਨਾਂ ਦਾ ਬੱਚਾ ਤੁਸੀਂ ਵੇਖ ਕੇ ਨੋਟ ਕਰ ਲਿਓ, ਠੀਕ ਆ ਜੀ। ਇਹ ਕੱਟੀ ਆ ਮਗਰ ਇਸ ਮੈਂਹ ਦੇ, ਤੇ 10 ਕਿਲੋ, 10 ਕਿਲੋ ਦੁੱਧ ਹੀ ਨਾ।
11 ਕਿਲੋ ਵੀਰ ਜੀ, ਕੋਈ 10 ਹੀ ਮੰਨ ਕੇ ਆਨਲਾਈਨ ਮੰਗਾਉਣੀ, 10 ਕਿਲੋ ਮੰਨ ਕੇ ਲਵੇ ਜੀ।
ਠੀਕ ਆ ਜੀ। ਕੋਈ ਇੱਥੇ ਭਰਾ ਆਣ ਕੇ ਤਸੱਲੀ ਕਰ ਲੈਂਦਾ ਤੇ 11 ਕਿਲੋ ਚਵਾ ਦਾਂਗੇ।
11 ਤੋਂ ਪਲੱਸ ਵੀਰ ਜੀ ਚਵਾਵਾਂਗੇ, ਤੁਸੀਂ 11 ਮੰਨ ਕੇ ਆਉਣ ਜੀ।
ਠੀਕ ਆ ਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, 11 ਕਿਲੋ ਵੀਰਾਂ ਦਾ ਮੰਨ ਕੇ ਕੋਈ ਵੀ ਸਾਡੇ ਨਾਲ ਸੌਦਾ ਕਰੇ। ਇੱਥੇ ਕੋਈ ਵੀ ਭਰਾ ਚਵਾਈ ਕਰਦਾ, ਦੋ ਡੰਗ ਵੀਰਾਂ ਦਾ ਵੀ 11 ਕਿਲੋ ਚਵਾ ਦਾਂਗੇ। ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ ਬੇਸ਼ੱਕ ਉਹਨੂੰ 10 ਕਿਲੋ ਦੀ ਤਸੱਲੀ ਤੇ ਇਹ ਭੇਜ ਦਿੱਤੀ ਜਾਊਗੀ, ਠੀਕ ਆ। ਸੋ ਮਗਰ ਕੱਟੀ ਆ। ਸੋਨੇ ਵੀਰੇ, ਇਹਦਾ ਮੁੱਲ ਕੀ ਸੀਗਾ?
ਇਹਦਾ ਮੁੱਲ ਵੀਰ ਜੀ 82,000 ਆਪਾਂ ਮੁੱਲ ਕਰਦੇ, 80,000 ਦੀ ਜੱਸ ਨੂੰ ਮੱਝ ਦੇ ਦਾਂਗੇ।
80,000 ਦੀ।
ਹਾਂਜੀ,
ਠੀਕ ਆ ਜੀ। ਲਓ ਦੋਸਤੋ, ਇਹ 80,000 ਦੀ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ ਜੀ। ਹਾਂ ਨਾ ਜਿਹੜੀ 80,000 ਦੀ ਆ, ਠੀਕ ਆ ਜੀ। ਤੇ ਬਾਕੀ ਇਹ ਪੰਜਵੇਂ ਨੰਬਰ ਤੇ ਸੀ, ਇੱਕ ਛੇਵੇਂ ਨੰਬਰ ਤੇ ਆਪਾਂ ਤੁਹਾਨੂੰ ਇਧਰੋਂ ਝੋਟੀ ਇੱਕ ਫਿਰ ਦਿਖਾ ਦਿੰਨੇ ਆ। ਇਹ ਵੀ ਸੱਜਰ ਸੂਈ ਵੀਰ।
ਸੱਜਰ ਸੂਈ ਵੀਰ ਜੀ, ਆਪਾਂ ਪਿਛਲੀ ਵੀਡੀਓ 'ਚ ਵੀ ਇਹਦਾ ਜ਼ਿਕਰ ਕੀਤਾ, ਕਿਸੇ ਭਰਾ ਨੇ 500 ਰੁਪਇਆ ਸਾਈ ਪਾ ਕੇ ਟਿਕਾ ਛੱਡੀ ਆ ਤੇ ਉਹ ਕੰਮ ਗਲਤ ਹੋ ਚੁੱਕਾ।
ਠੀਕ,
ਮੇਰਾ ਭਰਾ ਜਿਹਨੇ ਕੋਈ ਸਾਈ ਪਾਉਣੀ 2000 ਤੋਂ ਸਾਈ ਪਲੱਸ ਪਾਵੇ। ਤੇ ਇਹਦੇ ਥੱਲੇ ਇਸ ਟਾਈਮ 9 ਕਿਲੋ ਦੁੱਧ ਕਰ ਗਈ ਆ, ਪੰਜਵੇਂ ਦਿਨ ਦੀ ਸੂਈ ਅੱਜ ਜੀ।
ਠੀਕ ਆ। ਲਓ ਜੀ। ਸੋ ਦੋਸਤੋ, ਅੱਜ ਤੋਂ ਤਕਰੀਬਨ ਕੋਈ 3 ਕੁ ਦਿਨ, 4 3 ਕੁ ਦਿਨ ਪਹਿਲਾਂ ਆਪਾਂ ਅਪਡੇਟ ਦਿੱਤੀ ਸੀਗੀ ਵੀਰ ਸੋਨੇ ਹੋਣਾਂ ਦੇ ਘਰੋਂ, ਠੀਕ ਆ ਜੀ। ਤੇ ਇਸ ਮੱਝ ਨੂੰ ਵੀ ਆਪਾਂ ਤੁਹਾਨੂੰ ਪੂਰਾ ਤਸੱਲੀ ਦੇ ਨਾਲ ਦਿਖਾਇਆ ਸੀਗਾ। ਤੇ ਕਿਸੇ ਵੀਰ ਨੇ ਚਲੋ 500 ਰੁਪਈਆ ਸਾਈ ਪਾ ਕੇ ਡਕਾਇਆ ਪਸ਼ੂ, ਉਹ ਵੀ ਸੋਨਾ ਦਾ ਵੀ ਯਾਰ ਘੱਟੋ ਘੱਟ ਵੀ ਆਪਣੀ ਜਿਹੜੀ ਸਾਈ ਬਿਆਨਾ 2000 ਤੋਂ ਪਲੱਸ ਪਾਇਆ ਕਰੋ ਮੇਰਾ ਵੀਰ, ਠੀਕ ਆ ਜੀ। ਤੇ ਇਹਨਾਂ ਨੂੰ ਵੀ ਪਤਾ ਹੋਵੇ ਵੀ ਵਾਕਈ ਕੋਈ ਖਰੀਦਦਾਰ ਪਸ਼ੂ, ਕਿਸੇ ਖਰੀਦਦਾਰ ਕਿਸਾਨ ਫਾਰਮਰ ਵੀਰ ਨੇ ਪਸ਼ੂ ਖਰੀਦਣਾ, ਸੋ 2000 ਤੋਂ ਪਲੱਸ ਵੀਰਾਂ ਦਾ ਵੀ ਸਾਈ ਬਿਆਨਾ ਪਾਓ। ਤੇ 500 ਕਰਕੇ ਕਈ ਵੀਰ ਡੱਕ ਟਕਾ ਜਾਂਦੇ ਆ ਤੇ ਫਿਰ ਬਹੁਤੇ ਗਾਹਕਾਂ ਨੂੰ ਕਹਿਣਾ ਪੈਂਦਾ ਵੀ ਪਸ਼ੂ ਵਿਕ ਗਿਆ।
ਹਾਂਜੀ, ਵੇਖ ਗਿਆ ਜੀ, ਸਾਰਿਆਂ ਨੂੰ ਕਹੀ ਗਿਆ ਪਸ਼ੂ ਵੇਖ ਗਿਆ ਵੇਖ ਗਿਆ, ਜਿੰਨਾ ਚਿਰ ਲੋਕਾਂ ਦੇ ਫੋਨ ਆਏ ਆ ਬਾਅਦ ਵਿੱਚ ਉਹ ਵੀਰ ਆਪਣਾ ਫੋਨ ਚੁੱਕਣੋਂ ਹੀ ਹਟ ਗਿਆ ਜਿਹਨੇ 500 ਰੁਪਇਆ ਸਾਈ ਪਾਈ ਆ।
ਹਾਂਜੀ ਹਾਂਜੀ, ਹਾਂ ਹਾਂ ਹਾਂ।
ਹਾਂਜੀ
ਤੇ ਇਹਦੇ ਥੱਲੇ ਵੀਰ ਸੋਨੇ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਈਏ, ਮੱਝ ਸੂਆ ਦੱਸ ਦਿਓ, ਦਿਨ ਦੱਸ ਦਿਓ।
ਸੂਆ ਵੀਰ ਜੀ ਆਪਾਂ ਚੌਥੇ ਮੰਨ ਕੇ ਲਈ ਆ, ਕੋਈ ਆਪਦਾ ਭੈਣ ਭਰਾ ਚੌਥਾ ਮੰਨ ਲੇ, ਪੰਜਵਾਂ ਮੰਨ ਲੇ, ਕਿਸੇ ਪਾਰਕ ਵੀਰ ਨੇ ਉਹਦੀ ਸਮਝਣ ਲੈਣੀ ਆ।
ਹਾਂ
ਪਿੱਛੇ ਦੇ ਕੱਟੀ ਆ ਜੀ, ਤਾਂ 9 ਕਿਲੋ ਕੋਈ ਬੌਲਾ ਮੰਨ ਲੇ, ਕੋਈ ਦੁੱਧ ਮੰਨ ਲੇ, ਪੰਜਵੇਂ ਦਿਨ ਦੀ ਸੂਈ ਥੱਲੇ ਦੁੱਧ ਹੀ ਮੰਨ ਕੇ ਚਲੋ ਤੁਸੀਂ।
ਹਾਂ, ਅੱਛਾ ਜੀ। ਉਹਦੇ ਵੀ ਅੱਜ ਭਲਕ ਦੀ ਸੂਈ ਸੀ ਨਾ, ਇੱਕ ਦਿਨ ਦੀ ਸੂਈ ਸੀ।
ਉਦੋਂ ਇੱਕ ਦਿਨ ਦੀ ਸੂਈ ਸੀ, ਤੀਜੇ ਦਿਨ ਦੀ ਉਦੋਂ ਤਾਂ 2 ਦਿਨ ਵੀਡੀਓ ਪਈ ਨੂੰ ਆਪਣੇ ਹੋਏ ਆ।
ਸਹੀ ਆ ਜੀ।
ਹਾਂਜੀ,
ਲਓ ਵੀ ਦੋਸਤੋ, ਮਗਰ ਤੇ ਕੱਟਾ ਸੀਗਾ ਕੱਟੀ?
ਕੱਟੀ ਕੱਟੀ।
ਮਗਰ ਕੱਟੀ ਹੈ।
ਹਾਂਜੀ, ਬਾਕੀ ਉਦੋਂ ਮੈਂ ਥਣ ਲੇਵੇ ਤੁਸੀਂ ਪਤਾ ਇੱਕ ਸੂਕ ਡਿੱਗਾ ਠੱਪਿਆ ਜਾਂਦਾ, ਪੂਰੀ ਜਾਗੀ ਮਾਈ ਥੱਲੇ ਜੀ ਹੁਣ।
ਨਹੀਂ, ਇੱਕ ਫੇਰ ਇੱਕ ਵਾਰੀ ਖੇੜਾ ਹੀ ਕਰਮਾਂ ਵਾਲੀ। ਲਓ ਵੀ ਦੋਸਤੋ, ਵਜਨ ਲੋਡ ਦੇ ਵਿੱਚ ਆ ਸੂਆ, ਮੇਰਾ ਭਰਾ ਕੋਈ ਚੌਥਾ ਮੰਨ ਲਏ, ਪੰਜਵਾਂ ਮੰਨ ਲਏ। ਬਾਈ ਸੋਨੇ ਇੱਕ ਤੈਨੂੰ ਵਧਾਈਆਂ ਵੀਰ ਵੀ ਚੌਥੇ ਜਾਂ ਪੰਜਵੇਂ ਸੂਏ ਮੱਝ ਆਈ ਏ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਵੀਰ ਜੀ, ਤੁਸੀਂ ਜਿੰਨੇ ਸੂਏ ਆਪਾਂ ਆਖਣੀ, ਆਪਾਂ ਤੀਜੇ ਨਹੀਂ ਦੂਜੇ ਨਹੀਂ ਕਹਿਣੀ, ਜਿਹੜੀਆਂ ਤੀਜੇ ਉਹ ਤੀਜੇ ਕਹੀਆਂ, ਜਿਹੜੀ ਦੂਜੇ ਉਹ ਦੂਜੇ ਕਹਾਂ, ਇਹ ਪਹਿਲਾਂ ਵੇਚਾਂਗੇ, ਪਹਿਲਾਂ ਕਹਿ ਕੇ ਵੇਚਾਂਗੇ।
ਹਾਂ, ਸਹੀ ਆ, ਕਿਉਂਕਿ ਆਪਣੇ ਭੈਣ ਭਰਾ ਆਪਣੇ ਸੱਜਣ ਜਿਹੜੇ ਵੀ ਜੁੜੇ ਆ ਬੜਾ ਪ੍ਰੇਮ ਮੁਹੱਬਤ ਕਰਦੇ ਆ, ਉਹ ਪੰਜਵੇਂ ਚੌਥੇ ਦੀ ਮੱਝ ਨਹੀਂ ਕਦੀ ਵੇਖੀ ਉਹਨਾਂ ਨੇ।
ਹਾਂਜੀ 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 ਹਾਂਜੀ। ਨਹੀਂ ਨਹੀਂ ਵੀਰ ਜੀ, ਆਪਾਂ ਸੱਚਾਈ ਦਾ ਵਪਾਰ ਕਰਨਾ ਜੀ। ਆਪਾਂ ਨੂੰ 10 ਸਾਲ ਵਪਾਰ ਕਰਦੇ ਰਹੇ, ਸੱਚਾਈ ਦਾ ਵਪਾਰ ਕੀਤਾ ਤਾਂ ਕਰਕੇ ਹੁਣ ਤੱਕ ਤੁਰੇ ਆਉਂਦੇ ਆ ਜੀ।
ਬਿਲਕੁਲ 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 ਵੀਰੇ ਬਿਲਕੁਲ। ਲਓ ਦੋਸਤੋ, ਇਹ ਬਿਲਕੁਲ ਵਕਾਰਾਂ ਦੇ ਸੌਦੇ ਆ, ਬਾਕੀ ਵਕਾਰ ਵਿਹਾਰ ਹੈਗਾ ਤੇ ਜਿਹੜਾ ਮਾਲ ਇਹਨਾਂ ਦਿਹਾੜੀ 'ਚ ਇਕੱਠਾ ਕੀਤਾ ਜਾਂਦਾ, ਬਣੀ ਥਣੀ ਦੀ ਗੱਲ ਆ। ਬਾਕੀ ਵੀਰ ਸੋਨੇ ਅੱਜ ਆਪਾਂ ਦੇਣੀ ਕਿੰਨੇ ਦੀ ਮੈਂ ਇਹ?
ਵੀਰ ਜੀ 74,000 ਦੀ ਉਧਰ ਆਪਾਂ ਜੈਸ ਨੂੰ ਕੀਤੀ ਸੀ, ਅੱਜ ਜਿਹੜਾ 500 ਰੁਪਈਆ ਆਪਾਂ ਉਹਨਾਂ ਸਾਈ ਪਾਈ ਤੇ 500 ਹੋਰ 73,000 ਦੀ ਅੱਜ ਜੈਸ ਨੂੰ ਦੇ ਦਾਂਗੇ।
73 ਦੀ ਦੇ ਦਈਏ।
73 ਦੀ। ਹਾਂਜੀ,
ਲਓ ਜੀ, 73,000 ਦੀ ਦੋਸਤੋ ਅੱਜ ਇਹ ਮੱਝ ਮਿਲ ਜੂਗੀ ਤੁਹਾਨੂੰ। ਮਗਰ ਦੇ ਮੇਲ ਕਾਫ ਆ, 9 ਕਿਲੋ ਬੌਲਾ ਮੰਨ ਲਏ ਵੀ ਭਰਾ, ਕੱਚਾ ਬੌਲਾ ਮੰਨ ਲਏ, ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ, ਸੋਹਣਾ ਦੁੱਧ ਚਵਾਜੂ ਕਰਮਾਂ ਵਾਲੀ, ਠੀਕ ਆ। ਪਿੰਡੇ ਪੁੰਡੇ ਦੀ ਪੂਰੀ ਭਾਰੀ ਆ, ਵਜਨ ਵਾਲੀ ਆ। ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ 7ਵੇਂ ਨੰਬਰ ਤੇ ਜਿਹੜੀ ਮੈਂ ਦਿਖਾਉਣੀ ਹੈ, ਗੱਬਣਾਂ ਦੀ ਕੈਟਾਗਰੀ ਹੈ। ਗੱਬਣ ਜਿਹੜੇ ਪਸ਼ੂ ਸਟਾਰਟ ਹੋ ਗਏ ਆ, ਜਿਹੜੇ ਆਪਾਂ ਤੁਹਾਨੂੰ 4 ਪਸ਼ੂ ਗੱਬਣ ਦਿਖਾਉਣੇ ਸੀਗੇ ਤੇ 6 ਪਸ਼ੂ ਸੂਏ ਸੀ, ਇਹ 7ਵੇਂ ਨੰਬਰ ਤੇ ਗੱਬਣ ਮੱਝ ਆ। ਅੱਛਾ ਵੀਰ ਸੋਨੇ, ਇਹਦਾ ਸੂਆ ਦਿਨ ਕਿੰਨੇ ਕ?
ਸੂਆ ਸੰਧੂ ਸਾਹਿਬ ਤੀਜੇ ਸੂਏ ਗਿਣ ਕੇ ਆਪਾਂ ਲਈ ਆ, ਦਿਨ ਇਹਦੇ 10 ਸੂਣ ਦੇ ਵਿੱਚ ਰਹਿ ਜਾਂਦੇ ਆ ਜੀ।
ਹਾਂਜੀ, ਲਓ ਜੀ, ਸੋ ਦੋਸਤੋ ਇੱਕ ਨੋਟ ਕਰ ਲਓ, 10 ਕੁ ਦਿਨ ਇਹਦੇ ਘੱਟੋ ਘੱਟ ਵੀ ਡੇਢ ਕੁ ਹਫਤਾ ਹਜੇ ਦਾ ਪੈਂਡਿੰਗ ਆ, ਠੀਕ ਆ ਜੀ। ਤੇ ਸੂਆ ਮੇਰਾ ਭਰਾ ਕੋਈ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਕੱਦ ਕਾਠ ਜਿਹੜਾ ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਆ ਦਿਖਾ ਦਿੰਦੇ ਆ। ਹੀਰੇ ਵੀਰੇ ਰੋਕੀ ਮਾੜਾ ਜਿਹਾ, ਆ ਦਿਖਾਇਓ।
ਹਾਂਜੀ, ਬਾਕੀ ਸੰਧੂ ਸਾਹਿਬ ਮੱਝ ਬਹੁਤ ਵੱਡੀ ਆ, ਕਿਸੇ ਤੋਂ ਮੱਝ ਦੀ ਸਾਂਭ ਨਹੀਂ ਹੋਈ ਤਾਂ ਕਰਕੇ ਥੋੜਾ ਲਿਸਪਣਾ ਮਾਰਨ ਦੇ ਆ, ਮੱਝ ਬਹੁਤ ਚੰਗੀ ਆ ਜੀ।
ਹਾਂਜੀ ਹਾਂਜੀ, ਹਾਂ ਠੀਕ ਗੱਲ ਹੈ ਹੀਰੇ, ਤੋਰ ਲਓ ਵੀਰ। ਲਓ ਦੋਸਤੋ, ਤੀਜਾ ਸੂਆ ਤੇ ਥੋੜੀ ਜਿਹੀ ਕਈ ਨਾ ਨਾਰਮਲ ਨਰਮ ਸੇਵਾ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ, ਠੀਕ ਆ ਜੀ। ਤੇ ਕਿਉਂਕਿ ਜਿਹੋ ਜਿਹੀ ਕਿਸੇ ਵੀਰ ਦੀ ਪਹੁੰਚ ਹੁੰਦੀ ਉਹੋ ਜਿਹੀ ਸੇਵਾ। ਤੇ ਬਾਕੀ ਮੱਝ ਸੋਹਣੀ ਆ, ਚੰਗੀ ਆ, ਪਤਲੇ ਪਿੰਡੇ ਦੀ ਆ, ਦੁੱਧ ਬਾਦ ਵਾਲੀ ਆ, ਠੀਕ ਆ ਜੀ। ਦੁੱਧ ਚੰਗਾ ਚਵਾਊਗੀ, ਹੈ ਪਤਲੇ ਪਿੰਡੇ ਦੇ ਵਿੱਚ। ਤੇ ਦੇਣ ਹੀ ਦੇਣਾ ਜਿਹੜੀ ਕੋਈ 8-10 ਦਿਨ ਹਜੇ ਲੈ ਕੇ ਜਾਊਗੀ। ਤੇ ਵੀਰ ਸੋਨੇ ਇਹ ਗੱਬਣ ਪਸ਼ੂ ਆ, ਚਲੋ ਜਿਹੜੇ ਪਸ਼ੂ ਸੂਏ ਆਪਾਂ ਹਰ ਵਾਰ ਕਹਿੰਦੇ ਆ ਵੀ ਜਿਹੜੇ ਕਿਸੇ ਨੇ ਵੀਰ ਨੇ ਮਾੜਾ ਸਾਈ ਬਿਆਨਾ ਕਰਕੇ ਆਉਣਾ ਨੇ ਇੱਕ ਟਾਈਮ ਦੋ ਟਾਈਮ ਚੋਗੇ ਵੇਖ ਹੀ ਲੈਣੀ ਹੈ।
ਹਾਂਜੀ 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 ਹਾਂਜੀ।
ਤੇ ਗੱਬਣ ਪਸ਼ੂ ਦੀ ਜ਼ਿਆਦਾ ਸਮੱਸਿਆ ਕਈ ਵਾਰਾਂ ਦੇ ਮਨ 'ਤੇ ਡਾਊਟ ਹੁੰਦਾ ਵੀ ਕੋਈ ਭਾਰ ਪਿੱਛੇ ਦੀ ਕੋਈ ਤਿੱਪਣ ਤਪਾਉਣ ਦੇ ਵਿੱਚ।
ਸੰਧੂ ਸਾਹਿਬ ਕਿਸੇ ਨੇ ਆਨਲਾਈਨ ਸੌਦਾ ਕਰਨਾ, ਆਪਾਂ ਨੂੰ ਪੈਸੇ ਪਾ ਦੇ, ਜਦ ਦੇ ਪੈਸੇ ਪਾ ਦੇ, ਮੱਝ ਜਦੋਂ ਘਰੇ ਜਾਊਗੀ ਆਪਦੇ ਥਣੇ ਦੀ ਤਸੱਲੀ ਕਰ ਲੇ, ਜਿਹੜੀ ਆਪਣੇ ਭਾਰ ਪਿੱਛੇ ਦੀ 2 ਦਿਨ ਦੀ ਗਰੰਟੀ ਹੋਊਗੀ, ਕਿਉਂਕਿ ਬਾਅਦ ਚ ਕਈ ਵਾਰੀ ਆਪਾਂ ਦਾਣਾ ਹੀ ਕਰੀ ਗਰਮ ਸੰਧੂ ਸਾਹਿਬ ਪਾ ਲੈਂਦੇ, ਕਈ ਉਹਦੇ ਨਾਲ ਵੀ ਕਈ ਵਾਰੀ ਪਿੱਛਾ ਡੰਗਰ ਮਾਰਨਾ ਸ਼ੁਰੂ ਕਰ ਦਿੰਦਾ।
ਹਾਂਜੀ ਬਿਲਕੁਲ, ਹਾਂ
2 ਦਿਨ ਦੀ ਆਪਣੀ ਗਾਰੰਟੀ ਹੋਊਗੀ।
ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, 2 ਦਿਨ ਦੀ ਪੂਰੀ ਤਸੱਲੀ ਗਾਰੰਟੀ ਹੋਊਗੀ, ਠੀਕ ਆ ਜੀ। ਤੇ ਆਫਟਰ 2 ਡੇ ਦੀ ਗੱਲ ਕਰੀਏ ਦੋਸਤੋ, ਕੋਈ ਵੀਰ ਕੋਈ ਗਰਮ ਵੰਡਾ ਸੰਡਾ ਪਾ ਦੇ, ਠੀਕ ਹੈ ਜੀ, ਤੇ ਉਹਦੀ ਵੀਰਾਂ ਦਾ ਵੀ ਜ਼ਿਆਦੀ ਫਿਰ, ਕਿਉਂਕਿ ਇੰਨਾ ਟਾਈਮ ਲੰਬੀ ਤਸੱਲੀ ਨਹੀਂ ਦਿੱਤੀ ਜਾਂਦੀ। ਤੇ ਥਣ ਮੇਰਾ ਵੀਰ ਭਾਵੇਂ ਲਿਜਾ ਕੇ ਉੱਥੇ ਟਿੱਪ ਲਿਓ ਪਹਿਲਾਂ, ਰਕਮ ਪੇਮੈਂਟ ਬਾਅਦ ਚ ਕਰਦੇ ਆ ਜੀ, ਠੀਕ ਆ ਜੀ। ਇਹ ਜਿਹੜੀ ਤਸੱਲੀ ਆ ਗੱਭਣ ਪਸ਼ੂਆਂ ਦੀ ਹੋਊਗੀ। ਤੇ ਬਾਕੀ ਮੇਰਾ ਭਰਾ ਕੋਈ ਵੀ ਆਉਂਦਾ ਇੱਥੇ ਟਿੱਪ ਕੇ ਆਪਣੀ ਖੜੋ, ਠੀਕ ਹੈ ਜੀ, ਲੈ ਕੇ ਜਾਓ, ਉਹਦੇ ਨਾਲ ਦੀ ਰੀਸ ਨਹੀਂ ਗੀ। ਇੱਕ ਸੋਨੇ ਵੀਰ ਬੜੀ ਸੋਹਣੀ ਇੱਕ ਝੋਟੀ ਆਪਣੇ ਕੋਲ ਜਿਹੜੀ, ਇਹਦਾ ਰੇਟ ਕੀ ਸੀਗਾ?
ਸੰਧੂ ਸਾਹਿਬ, ਇਹਦਾ ਮੁੱਲ 75,000 ਕਰਦੇ ਆ, ਜੱਸ ਨੂੰ 72,000 ਦੇ ਦਾਂਗੇ।
72 72,000 ਦੀ, ਹਾਂ ਨਾ ਜੀ।
72,000 ਦੇ, ਹਾਂ ਨਾ, 72,000 ਦੇ ਜੀ।
ਲਓ ਵੀ, ਸੋ ਗੱਭਣ ਦੋਸਤੋ ਮੈਂਹ ਆ, ਠੀਕ ਆ ਜੀ, 72,000 ਦੀ ਤੁਹਾਨੂੰ ਇਹ ਮਿਲ ਜੂਗੀ, 72,000 ਦੀ। ਅੱਗੇ ਸੋਨੇ ਵੀਰ ਆਪਣੇ ਕੋਲ ਜਿਹੜੀ ਇਹ ਝੋਟੀ ਆ ਗਈ ਆ।
ਹਾਂਜੀ, ਆ ਸੰਧੂ ਸਾਹਿਬ ਪਹਿਲਾਂ ਝੋਟੀ ਆ, ਦੰਦਾਂ ਦੇ ਵਿੱਚ ਚੌਗੀ, ਪਹਿਲੇ ਸੂਏ ਸੂਣੀ ਆ ਜੀ।
ਹਾਂਜੀ, ਮੂੰਹੋਂ ਦੰਦੀ ਕਿਵੇਂ ਆ?
ਚੌਗੀ, ਚਾਰ ਦੰਦ ਜੀ।
ਚਾਰ ਦੰਦ। ਲਓ ਦੋਸਤੋ, ਚੌਗੀ ਝੋਟੀ ਆ, ਪਲੂਣ ਪਹਿਲਾ ਸੂਆ ਝੋਟੀ ਨੇ ਸੂਣਾ ਤੇ ਕੱਦ ਕਾਠ ਵੀ ਕਰਮ ਵਾਲੀ ਨੂੰ ਤੁਸੀਂ ਵੇਖੋ, ਬਹੁਤ ਸੋਹਣਾ ਲੱਗਾ। ਹਾਈਟ ਵੀ ਸੋਹਣੀ ਆ ਦੋਸਤੋ, ਲੰਬਾਈ ਲੰਬੂਈ ਵੀ ਬਹੁਤ ਸੋਹਣੀ ਆ, ਠੀਕ ਆ। ਸੋ ਸਪੇਸ ਆਪਸੀ ਥਣਾਂ ਦੀ ਚੰਗੀ ਆ। ਬਾਕੀ ਫੇਸ ਕੁਆਲਿਟੀ ਵੇਖੋ, ਛੋਟੀ ਸਿੰਗੀ ਦੇ ਵਿੱਚ ਪਤਲਾ ਫੇਸ, ਲੰਬੀ ਗਰਦਨ ਆ, ਕਰੋ ਚੈੱਕ। ਆ ਹੀਰੇ ਥੋੜਾ ਦੋ ਕਦਮ ਤੋਰਿਆ ਵੀਰ ਗਾਂ। ਐ ਨੂੰ ਥੋੜਾ ਐ ਨੂੰ ਤੋਰ ਲਿਆ ਜੀ ਵੀਰੇ, ਆਉਣ ਤੋਰ ਲਿਆ ਜੀ। ਲਓ ਦੋਸਤੋ, ਪਲੂਣ ਝੋਟੀ ਨੇ ਸੂਣਾ, ਬਾਕੀ ਤੁਸੀਂ ਰੰਗ ਢੰਗ ਵੇਖੋ ਝੋਟੀ ਦਾ, ਬਹੁਤ ਸੋਹਣੀ ਤੇ ਸ਼ਾਹੀ ਸ਼ੂਈ ਵੀ ਬਹੁਤ ਕਾਇਮ ਆ, ਠੀਕ ਆ ਜੀ। ਵੈਸੇ ਹੈ ਇੱਕ ਰੰਗ ਹੀ ਆ, ਕੁਝ ਕੁ ਮਗਰ ਵਾਲ ਹੁਣ ਪੂਛ ਤੇ ਕੋਈ ਬਰਾਊਨ ਹੋਣਗੇ, ਨਹੀਂ ਤਾਂ ਮੈਨੂੰ ਤਾਂ ਜੈਡ ਬਲੈਕ ਹੀ ਆ। ਹੈਗੇ ਆ ਜੈਡ ਬਲੈਕ ਹੈ ਨਾ, ਬਿਲਕੁਲ ਕਾਲੀ ਇੱਕ ਰੰਗ ਆ, ਠੀਕ ਆ ਜੀ।
ਜੈਟ ਬਲੈਕ ਹੈ ਜੀ। ਹਾਂਜੀ।
ਸੋ ਵਜਨ ਲੋਡ ਵੇਖੋ ਤੁਸੀਂ, ਭਾਰਾ ਪੇਟ ਤੇ ਸੋਹਣਾ ਪਿੱਠ ਪੁੜਾ, ਬਾਕੀ ਵਿਰਲ ਆਪਸੀ ਥਣਾਂ ਦੀ ਚੰਗੀ ਆ। ਸੋ ਕਿਸੇ ਪਾਸੇ ਦੋਸਤੋ ਕੋਈ ਭਲੂਣ ਜਾਂ ਭਲ ਨਹੀਂ ਹੈਗੀ ਲੇਵੇ ਦੇ ਵਿੱਚ, ਪੂਰਾ ਨਿੱਗਰ ਲੇਵਾ। ਸੋ ਚੰਗੀ ਝੋਟੀ ਆ, ਬਾਕੀ ਸਫਾਈਆਂ ਬਰੀਕੀਆਂ ਦੇ ਵਿੱਚ ਪੂਰੀ ਆ, ਠੀਕ ਆ ਜੀ। ਸੋ ਕੋਈ ਵੀਰ ਛੱਡ ਕੇ ਨਹੀਂ ਜਾਂਦਾ, ਕਿਉਂਕਿ ਬਹੁਤੇ ਵੀਰ ਡਿਮਾਂਡਾਂ ਕਰਦੇ ਆ ਵੀ ਪਹਿਲਣ ਝੋਟੀ ਖਰੀਦਣ ਦੀ ਇੱਛਾ ਹੁੰਦੀ ਕਿਸੇ ਵੀਰ ਦੀ ਵੀ ਸਾਫ਼ ਪੂਰੀ ਸਫਾਈ ਤੇ ਬਰੀਕੀ ਵਿੱਚ ਪਸ਼ੂ ਮਿਲੇ, ਤੇ ਮੇਰਾ ਖਿਆਲ ਆ ਵੀ ਦੋਸਤੋ ਜ਼ਰੂਰ ਤੁਹਾਨੂੰ ਹੱਥ ਪਾ ਲੈਣਾ ਚਾਹੀਦਾ। ਚੰਗੀ ਕੱਟੀ ਆ, ਠੀਕ ਆ। ਆਹ ਦੇਖੋ, ਠੀਕ ਆ। ਸੋਨੇ ਵੀਰ, ਇਹ ਕੱਟੀ ਕਿੰਨੇ ਦੀ ਦੇ ਦੇਣੀ ਆਪਾਂ?
ਸੰਧੂ ਸਾਹਿਬ, ਮੁੱਲ ਇਹਦਾ 85,000 ਰੁਪਇਆ ਕਰਦੇ ਆ, 82,000 ਦੀ ਆਪਾਂ ਕੱਟੀ ਦੇ ਦਾਂਗੇ ਜੀ।
82 ਦੀ।
ਹਾਂਜੀ,
ਲਓ ਜੀ, ਬਾਕੀ ਛੋੜ ਛੱਪੇ ਇੱਥੇ ਆਏਗਾ ਤਾਂ ਕਰਦੇ ਆ ਜੀ।
ਹੋਰ ਆਏ ਦਾ ਵੀਰ ਭਰਾ ਦਾ ਮਾਨਤਾਨ ਕਰਾਂਗੇ ਜੀ ਆਪਾਂ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, 82,000 ਦੀ ਇਹ ਤੁਹਾਨੂੰ ਕੱਟੀ ਮਿਲ ਜੂਗੀ, ਕਿਉਂ ਦੰਦਾਂ ਦੇ ਵਿੱਚ ਵੀ ਚਾਰ ਆ, ਠੀਕ ਆ ਜੀ। ਤੇ ਨਵਾਂ ਪਸ਼ੂ ਆ, ਨਵਾਂ ਹੀ ਝੋਟੀ ਆ, ਕੋਈ ਵੀਰ 2 4 5 ਸੂਏ ਜਾ ਕੇ ਪਿਓਗੇ, ਠੀਕ ਆ ਜੀ, ਕਿਉਂਕਿ ਨਵਾਂ ਪਸ਼ੂ ਇੱਕ ਵਾਰੀ ਲੈ ਜਾਈਏ ਤੇ ਫਿਰ ਚੰਗਾ ਸੀਲ ਸਾਊ ਨਿਕਲ ਆਵੇ ਤੇ 2 4 ਸੂਏ ਵੈਸੇ ਕਿਸੇ ਵੀਰ ਦਾ ਦੇਣ ਨੂੰ ਜੀ ਨਹੀਂ ਕਰਨਾ।
ਬਾਕੀ ਠੰਡੀ ਧੀਰੀ ਹੈ ਸੰਧੂ ਸਾਹਿਬ ਕੱਟੀ, ਜਿਸ ਤਰ੍ਹਾਂ ਮਰਜ਼ੀ ਆਪਾਂ ਹੱਥ ਹੁੱਥ ਫੇਰੀ ਜਾਈਏ, ਠੰਡੀ ਹੈ ਜੇ, ਕੋਈ ਉਹ ਸਟਾਕਲ ਨਹੀਂ ਗੀ, ਜਿਸ ਤਰ੍ਹਾਂ ਮਰਜ਼ੀ ਆਪਾਂ ਇਹ ਥੱਲੇ ਬਹਿ ਜਾਈਏ, ਸਗੋਂ ਬੇਲਾਂ ਕੱਢੂਗੀ ਹੱਥ ਫੇਰਦੇ ਇਹਦੇ।
ਲਓ ਜੀ, ਹਾਂ ਹਾਂ, ਬਹੁਤ ਵਧੀਆ।
ਹਾਂਜੀ,
ਲਓ ਜੀ, ਠੀਕ ਆ। ਲੈ ਵੀ ਸੋਨੇ ਵੀਰ, ਇੱਕ ਆਪਣੇ ਕੋਲ ਇਧਰੋਂ 9ਵੇਂ ਨੰਬਰ ਤੇ ਆ ਗਈ ਇਹ ਮੱਝ।
ਹਾਂਜੀ, ਆਹ ਭੈਣ ਭਰਾਵਾਂ ਦੀ ਡਿਮਾਂਡ ਹੁੰਦੀ ਹੈ, ਪਿਛਲੇ ਦੀ ਵੀਡੀਓ ਕਹਿੰਦੇ ਨੀਲੀਆਂ ਮੱਝਾਂ ਚਾਹੀਦੀਆਂ, ਭੈਣ ਭਰਾਵਾਂ ਵਾਸਤੇ ਤਿੰਨ ਮੱਝਾਂ ਐਤਕੀ ਲਿਆਂਦੀਆਂ ਚੁਣ ਕੇ, ਦੋ ਗੱਭਣਾਂ ਤੇ ਇੱਕ ਸੂਈ ਹੈ ਜੀ।
ਲਓ ਜੀ, ਤੇ ਦੋ ਨੀਲੀਆਂ ਆਪਣੇ ਕੋਲ ਗੱਭਣ ਹੀ ਆਈਆਂ ਨੇ ਅੱਜ।
ਹਾਂਜੀ।
ਅੱਛਾ, ਇਹਦਾ ਸੂਆ ਵੀਰ ਕਰ ਦਈਏ ਸ਼ੇਅਰ।
ਆਹ ਦੂਜਾ ਸੂਆ ਸੰਧੂ ਸਾਹਿਬ ਜੀ।
ਦੂਜਾ ਸੂਆ। ਲਓ ਦੋਸਤੋ, ਇਹ ਗੱਭਣ ਐਨੀਮਲ ਨੇ ਤੇ 9ਵੇਂ ਨੰਬਰ ਤੇ ਆ। ਬਾਕੀ ਵੇਰਵਾ ਪਾ ਕੇ ਵੀ ਤੁਸੀਂ ਗੱਲਬਾਤ ਕਰ ਲਿਓ। ਤੇ ਨੀਲੀ ਦਾ ਪੱਖ ਦੀ ਇਹ ਮੈਂਹ ਆ। ਬਾਕੀ ਬਿੱਲੀ ਮਣਕੀ ਵੇਖੋ ਤੁਸੀਂ ਕਿਵੇਂ ਡੋਰੇ ਪਾਉਂਦੀਆਂ ਅੱਖਾਂ, ਠੀਕ ਹੈ ਜੀ। ਮੱਥੇ ਬੱਲ ਤੇ ਅਗਲੇ ਖੁਰਾਂ ਦੇ ਉੱਪਰ ਵੀ ਤੁਹਾਨੂੰ ਜਵਾਬ ਮਿਲੂਗਾ ਤੇ ਮਗਰਲੇ ਖੁਰ ਜਿਹੜੇ ਧੂਬੇ ਤੁਹਾਨੂੰ ਅੱਧੀ ਅੱਧੀ ਗਿੱਠ ਕੋਈ 5-5 7-7 ਇੰਚ ਨਜ਼ਰ ਆਉਣਗੇ। ਤੇ ਸੋਨੇ ਵੀਰ, ਦੂਜਾ ਸੂਆ ਇਸ ਮੈਂਹ ਨੇ ਸੂਣਾ ਤੇ ਟਾਈਮ ਹਜੇ ਕਿੰਨਾ ਕੁ ਬਾਕੀ ਇਹਦਾ?
ਟਾਈਮ ਵੀਰ ਜੀ 10 ਦਿਨਾਂ ਤੇ ਬਾਕੀ ਹੈ ਜੀ।
10 ਕੁ ਦਿਨ।
ਹਾਂਜੀ।
ਲਓ ਦੋਸਤੋ, 10 ਕੁ ਦਿਨ ਹਜੇ ਦੇ ਪੈਂਡਿੰਗ ਆ, ਠੀਕ ਹੈ ਜੀ। ਉਸ ਅਕੋਰਡਿੰਗ ਤੁਸੀਂ ਜਿਹੜਾ ਗੱਲਬਾਤ ਕਰ ਲਿਓ ਵੀ 10 ਦਿਨਾਂ ਦੇ ਵਿੱਚ ਕਰਮ ਵਾਲੀ ਚੰਗੀ ਤਿਆਰ ਹੋਊਗੀ ਥੱਲਿਓ। ਤੇ ਪੂਛ ਪੂਰੀ ਲੰਬੀ ਭੌਂ ਨਾਲ ਟੱਚ ਕਰਦੀ ਆ। ਤੇ ਬਾਕੀ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਕਰਮਾਂ ਵਾਲੀ, ਸੋਹਣੀ ਫੇਸ ਕੁਆਲਿਟੀ ਦੇ ਵਿੱਚ। ਠੀਕ ਆ। ਸੋ ਲੜ ਲੁੜ ਕਾਫੀ ਹੱਲੇ ਵਿੱਚ ਹਜੇ ਦੋਸਤੋ, 8-10 ਦਿਨਾਂ ਦਾ ਟਾਈਮ ਬਹੁਤ ਜ਼ਿਆਦਾ ਹੁੰਦਾ, ਠੀਕ ਆ ਜੀ। ਚੰਗੀ ਥੱਲਿਓ ਬਣੂਗੀ ਕਰਮਾਂ ਵਾਲੀ, ਉਹ ਬਾਕੀ ਆਪਾਂ ਸਮੇਂ ਤੇ ਛੱਡ ਦਿੰਦੇ ਆ, ਠੀਕ ਆ ਜੀ। 8-10 ਕੁ ਦਿਨ ਕੋਈ ਵੀਰ ਸਾਂਭ ਸੰਭਾਲ ਕਰ ਲੂਗਾ ਚੰਗੀ ਤੇ ਆਪਦੀ ਨਿਗਰਾਨੀ ਦੇ ਵਿੱਚ ਸਵਾ ਲਓਗੇ। ਤੇ ਬਾਕੀ ਆਪਾਂ ਰੇਟ ਪੁੱਛ ਲੈਂਦੇ ਆ। ਸੋਨੇ ਵੀਰ, ਇਹਦਾ ਮੁੱਲ ਫਿਰ ਕੀ ਰਹੂਗਾ?
ਸੰਧੂ ਸਾਹਿਬ ਜੀ, 95,000 ਰੁਪਏ ਦਾ ਮੁੱਲ ਕਰਦੇ ਆ ਜੀ ਤੇ 93,000 ਦੀ ਜੈਸ ਨੋ ਆਪਾਂ ਦੇ ਦਾਂਗੇ ਜੀ।
ਹਾਂਜੀ, 93 ਦੀ।
ਹਾਂਜੀ, ਹੋਰ ਵੀ ਆਦਾ ਇੱਥੇ ਇਹਦਾ ਮਾਣ ਤਾਨ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅੱਜ 93,000 ਦੀ ਤੁਹਾਨੂੰ ਇਹ ਮੱਝ ਮਿਲ ਜੂਗੀ, ਠੀਕ ਹੈ ਜੀ। ਤੇ ਉਹ ਵੀ ਕੋਈ 8-10 ਕੁ ਦਿਨ ਚਲੋ ਕੋਈ ਭਰਾ ਸਾਂਭਣੀ ਚਾਹੁੰਦਾ ਤੇ ਬਿਲਕੁਲ ਆਪਦੀ ਨਿਗਰਾਨੀ ਦੇ ਵਿੱਚ ਸਵਾ ਲਓਗੇ, ਸਾਂਭ ਲਓਗੇ, ਠੀਕ ਹੈ ਜੀ। ਤੇ 93,000 ਦੀ ਇਹ ਯੈਸ ਨੋ। ਬਾਕੀ ਮਾਣ ਤਾਨ ਕਰਦੇ ਹੋ ਜੇ ਯੈਸ ਨੋ ਨਹੀਂ ਆ, ਠੀਕ ਹੈ।
ਕਰਦਾਂਗੇ ਵੀਰ ਜੀ, ਕਰਦਾ ਕੋਈ ਗੱਲ, ਜਿਸ ਤਰ੍ਹਾਂ ਕੋਈ ਭੈਣ ਭਰਾ ਆਊਗਾ ਆਪਾਂ ਮਾਨਤਾਨ ਕਰਕੇ ਖਿਲਾਵਾਂਗੇ ਜੀ।
ਕੋਈ ਫਿਕਸ ਰੇਟ ਨਹੀਂ ਕਿ ਕਿਸਾਨ ਵੀਰੋ, ਬਾਕੀ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਅਨੁਸਾਰ ਮਾਣ ਤਾਨ ਹੋ ਜਾਊਗਾ ਕਿਸੇ ਵੀ ਦੱਸੇ ਗਏ ਰੇਟ ਦੇ ਵਿੱਚੋਂ ਕੋਈ ਵੀ ਐਨੀਮਲ ਦਾ ਤੁਸੀਂ ਸੌਦਾ ਕਰਦੇ ਹੋ। ਇੱਕ ਲਾਸਟ ਵਿੱਚ ਬਹੁਤ ਖੂਬਸੂਰਤ, ਸੋ ਕਾਫੀ ਵੀਰਾਂ ਦੀ ਡਿਮਾਂਡ ਤੇ ਕਾਫੀ ਵੀਰ ਪਸੰਦ ਕਰਦੇ ਵੀ ਨੀਲੀ ਰਾਵੀ ਦੀ ਮੱਝ, ਇਹ ਆਪਾਂ ਤੁਹਾਨੂੰ ਝੋਟੀ ਦਿਖਾ ਦਿੰਦੇ ਆ ਟੇਢੇ ਕੱਟ ਦੇ ਵਿੱਚ। ਆ ਕਰੋ ਚੈੱਕ। ਸੋ ਵਜਨ ਵਾਟਾ ਤੁਸੀਂ ਕਰਮਾਂ ਵਾਲੀ ਨੂੰ ਵੇਖੋ, ਬਹੁਤ ਸੋਹਣਾ ਲੱਗਾ। ਪਲੀ ਪਲੀ ਜੰਮੀ ਚੰਗੀ ਆ, ਪੂਰੀ ਨਿੱਗਰ ਗੋਲ ਆਪਾਂ ਕਹਿ ਦਿੰਦੇ ਆ ਵੀ ਦੋਸਤੋ ਬਿਲਕੁਲ ਗੋਲ ਸਰਾਣੇ ਵਰਗੀ ਆ ਕਰਮਾਂ ਵਾਲੀ, ਤੇ ਚੰਗੀ ਸੇਵਾ ਚੰਗੀ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਿਆ ਹੁੰਦਾ ਤੇ ਫੇਰ ਜਾ ਕੇ ਇਹੋ ਜਿਹੀ ਤਿਆਰੀ ਕਰਦਾ ਪਸ਼ੂ। ਅੱਛਾ ਵੀਰ ਸੋਨੇ, ਇਹਦਾ ਸੂਆ ਵੀਰ ਕਿੰਨਾ?
ਦੂਜਾ ਸੂਆ ਸੰਧੂ ਸਾਹਿਬ ਜੀ, ਦੂਜਾ ਸੂਆ ਜੀ।
ਦੂਜਾ ਸੂਆ। ਲਓ ਵੀ ਦੂਜਾ ਸੂਆ, ਠੀਕ ਆ ਜੀ। ਤੇ ਬਾਕੀ
ਹਾਂਜੀ ਸੰਧੂ ਸਾਹਿਬ, ਬਾਕੀ ਇਹਦੇ ਵੀ ਆਪਾਂ ਸੰਗ ਦੇ ਵਿੱਚ ਵੀ ਭਾਵੇਂ ਉਂਗਲਾਂ ਮਾਰ ਮਾਰ ਕੇ ਵੇਖੀ ਜਾਈਏ, ਏਡੀ ਵਿਚਾਰੀ ਕਿਸੇ ਨੇ ਚਾਅ ਨਾਲ ਸਾਂਭੀ।
ਤੇ ਮੂੰਹ ਮਾ ਪੂਰਾ ਫੜਾਉਂਦੀ ਆ।
ਵੇਖੋ ਜੀ, ਵੇਖੋ ਜੀ।
ਲੈ ਆ ਕਰੋ ਚੈੱਕ।
ਹਾਂਜੀ, ਜੋ ਮਰਜ਼ੀ ਕਿਸੇ ਨੇ ਕੋਈ ਚੀਜ਼ ਦੇਣੀ ਹੋਵੇ, ਜੋ ਮਰਜ਼ੀ ਆਪਦਾ ਇਸ ਤਰ੍ਹਾਂ ਹੀ ਜੀ।
ਹਾਂ ਠੀਕ ਆ ਜੀ।
ਹਾਂਜੀ, ਤੇ ਬਾਕੀ ਉਸ ਤਰ੍ਹਾਂ ਕਰਮਾਂ ਵਾਲੀ ਠੰਡੀ ਧੀਰੀ, ਜਿਸ ਤਰ੍ਹਾਂ ਮਰਜ਼ੀ ਇਹ ਥੱਲੇ ਬਹਿ ਜਾਓ ਤੇ ਕੋਈ ਚੱਕਰ ਨਹੀਂ, ਕੋਈ ਡੰਗਰ ਡਰ ਕੇ ਭੱਜਦਾ ਜੀ, ਜਿਸ ਤਰ੍ਹਾਂ ਮਰਜ਼ੀ ਇਹਨੂੰ ਥੱਲੇ ਬਹਿ ਜਾਓ ਜੀ ਇਹਦੇ।
ਹਾਂ ਹਾਂ
ਲੈ ਇੱਥੇ ਖਿਲਾਰ ਲਾ।
ਠੀਕ ਆ, ਠੀਕ ਆ। ਹਾਂ ਲਓ ਵੀ ਦੋਸਤੋ, ਫੇਸ ਕੁਆਲਿਟੀ ਬਹੁਤ ਸੋਹਣੀ, ਠੀਕ ਆ ਜੀ। ਮਾਰਕਿੰਗ ਬਹੁਤ ਸੋਹਣੀ ਆ ਤੇ ਬਾਕੀ ਜਮੀ ਪਲੀ ਪੂਰੀ ਆ। ਇੱਕ ਵਾਰੀ ਹੀਰੇ ਥੋੜਾ ਐਨੂੰ ਵੀ 10 ਕੁ ਕਦਮ ਤੋਰ ਦੀ। ਆ ਕਰੋ ਚੈੱਕ ਜੀ।
ਸੋ ਕਾਫੀ ਵੀਰ ਦੋਸਤੋ ਡਿਮਾਂਡਾਂ ਕਰਦੇ ਰਹਿੰਦੇ ਆ ਵੀ ਕੋਈ ਚੰਗੀ ਝੋਟੀ ਨਿਕਲੇ, ਚੰਗੀ ਝੋਟੀ ਨਿਕਲੇ, ਤੇ ਬਿਲਕੁਲ ਸਾਡੇ ਤੁਹਾਡੇ ਸਾਹਮਣੇ ਪੇਸ਼ ਕਰੀਏ। ਤੇ ਜਦੋਂ ਦੋਸਤੋ ਪਸ਼ੂ ਕੋਈ ਚੰਗਾ ਨਿਕਲਣਾ, ਆਪਾਂ ਬਿਲਕੁਲ ਇਸੇ ਵੀਡੀਓ ਦੇ ਮਾਧਿਅਮ ਰਾਹੀਂ ਸਾਰੇ ਵੀਰਾਂ ਦੇ ਸਾਹਮਣੇ ਪੇਸ਼ ਚੀਜ਼ ਕਰ ਦੇਣੀ ਹੁੰਦੀ ਆ। ਸੋ ਧੀਰਾਪਨ ਬਹੁਤ ਆ ਝੋਟੀ ਦੇ ਵਿੱਚ ਆ, ਕਰੋ ਚੈੱਕ, ਠੀਕ ਆ ਜੀ। ਸੋ ਮੂੰਹ ਆ ਜਿਹੜਾ ਪਸ਼ੂ ਫੜਾਉਂਦਾ ਉਹਦੇ ਵਰਗੀ ਰੀਸ ਨਹੀਂ ਹੈਗੀ ਕਿ ਜੋ ਮਰਜ਼ੀ ਦੋਸਤੋ ਦਿੱਤੀ ਚੱਲੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ।
ਆਹ ਨੀ ਕੋਈ ਚੀਜ਼ ਦੇਣੀ ਤੇ ਆਪਾਂ ਨੂੰ ਦੋ ਗੁਆਂਢੀ ਆਪਦੇ ਇਕੱਠੇ ਕਰਨੇ ਪੈਣਗੇ ਜੀ, ਇਕੱਲਾ ਜਾਣੇ ਜੋ ਮਰਜ਼ੀ ਆਪਾਂ ਨੂੰ ਤੇਲ ਘਿਓ ਦੇ ਸਕਦੇ ਆ ਜੀ।
ਹਾਂ ਹਾਂ, ਬਿਲਕੁਲ ਬਿਲਕੁਲ। ਇੱਕ ਮੈਂ ਵੀਰ ਨੂੰ ਸੋਨੇ ਵੀਰ 2 ਦਿਨ ਪਹਿਲਾਂ ਚਲੋ ਫਾਰਮੂਲਾ ਸੀ ਕੋਈ ਦੱਸਿਆ ਤੇ ਕੋਈ ਗੱਲਬਾਤ ਸੀ, ਤੇ ਉਹ ਮੈਨੂੰ ਆਂਹਦਾ ਵੀ ਦੇਣਾ ਕਿਵੇਂ, ਮੈਂ ਕਿਹਾ ਵੀ ਯਾਰ ਮੂੰਹ ਫੜ ਕੇ ਨਾਲ ਦੇ ਰਾਹੀਂ ਦੇਣਾ, ਤੇ ਆਂਹਦਾ ਵੀਰੇ ਮੂੰਹ ਹੀ ਨਹੀਂ ਫੜਾਉਂਦੇ ਯਾਰ, ਕਿਵੇਂ ਕੀ ਕਰਾਂਗੇ ਫਿਰ ਆਂਦਾ।
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ ਆਹ ਸ਼ੌਂਕ ਨਾਲ ਡੰਗਰ ਪਾਲੇ ਹੁੰਦੇ ਆ ਜੀ।
ਹਾਂ
ਹਾਂਜੀ, ਜਿੰਨਾ ਸ਼ੌਂਕ ਨਾਲ ਡੰਗਰ ਪਾਲੇ, ਬੁਰਕੀਆਂ ਦੇ ਦੇ ਕੇ ਇਹੋ ਜਿਹੀਆਂ ਕੱਟੀਆਂ ਨੂੰ ਪਾਲਣਾ ਪੈਂਦਾ ਜੀ।
ਹਾਂ, ਕਿਉਂਕਿ ਕਈ ਵਾਰ ਉਹਨਾਂ ਨੇ ਹਵਾਨੇ ਚੱਡੇ ਨੂੰ ਹੱਥ ਲਾਉਣਾ, ਕਈ ਵਾਰ ਮੂੰਹ ਮਾ ਫੜ ਕੇ ਕੋਈ
ਹਾਂਜੀ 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 ਹਾਂਜੀ। ਕਈ ਵਾਰੀ ਮੇਰੇ ਵਰਗੇ ਸੰਧੂ ਸਾਹਿਬ ਦੋ ਦੋ ਦਿਨ ਡੰਗਰਾਂ ਹੀ ਨਹੀਂ ਜਾ ਕੇ ਵੇਂਹਦੇ ਤੇ ਉਹਨਾਂ ਮੂੰਹ ਕੀ ਫੜਾਉਣਾ ਜੀ।
ਹਾਂ ਕੀ ਮੂੰਹ ਫੜਾਉਣਾ ਉਹਨਾਂ ਨੇ।
ਹਾਂਜੀ ਹਾਂਜੀ, ਆ ਚਾਅ ਨਾਲ ਇਹੋ ਜਿਹੀਆਂ ਕੱਟੀਆਂ ਸਾਂਭਦੀਆਂ ਜੀ।
ਬਿਲਕੁਲ ਬਿਲਕੁਲ। ਲਓ ਦੋਸਤੋ, ਜਿੰਨੀ ਵੀ ਆਪਾਂ ਤਾਰੀਫ ਆ, ਜਿੰਨੀ ਸਿਫਤ ਕਰ ਲਈਏ ਚੰਗੇ ਪਸ਼ੂ ਦੀ, ਉਨੀ ਥੋੜੀ ਆ। ਵੀਰੇ ਥੋੜੇ ਜਿਹਾ ਗਾਂਹ ਨੂੰ ਵੀਰੇ ਮੋੜੀ, ਗਾਂਹ ਨੂੰ ਘੁਮਾਇਆ ਜੀ, ਆਹ ਕਰੋ ਚੈੱਕ ਜੀ। ਸੋ ਮੁੱਢ ਤੋਂ ਬਿਲਕੁਲ ਜਿਹੜਾ ਦੋਸਤੋ ਚੌਰਸ ਲੇਵਾ ਤੇ ਜਿੰਨਾ ਕੁ ਲਾਹੇ ਬਣਾਏ ਪਈ ਅੱਜ ਦੇ ਸਮੇਂ ਆਪਾਂ ਤੁਹਾਨੂੰ ਦਿਖਾਤੀ ਆ। ਵੈਸੇ ਵੀਰ ਸੋਨੇ ਮੈਨੂੰ ਲੱਗਦਾ ਵੀ ਹਫਤਾ ਖੰਡ ਅਜੇ ਕੱਢਦੀ ਆ, ਹਫਤਾ ਕੁ।
ਹਫਤਾ ਦੱਸਿਆ ਜੀ ਉਹਨਾਂ, 1 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਅੱਜ ਸੰਧੂ ਸਾਹਿਬ ਮੇਰੇ ਸਾਹ 22 ਤਰੀਕ ਹੈ ਤਾਂ 8 ਦਿਨ ਬਾਕੀ ਅਜੇ ਪਏ ਆ।
ਠੀਕ ਆ ਜੀ।
ਹਾਂਜੀ
ਆ ਦੋਸਤੋ ਖੁੱਲੇ ਡੁੱਲੇ 8 ਕੁ ਦਿਨ ਅਪਰੋਕਸੀਮੇਟਲੀ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰਿਓ, ਤੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਬਾਕੀ ਪਸੰਦ ਆਉਣ ਵਾਲੀ ਸ਼ੈ ਆ, ਕੋਈ ਛੱਡ ਕੇ ਨਹੀਂ ਜਾਂਦਾ ਮੇਰਾ ਭਰਾ। ਹਾਂ ਹੀਰੇ ਲੈ ਚਲੋ ਵੀਰ, ਠੀਕ ਆ। ਸੋ ਨਗ ਚੰਗਾ ਦੋਸਤੋ, ਬਾਕੀ ਮੱਝਾਂ ਤੁਹਾਨੂੰ ਵੀਰ ਹੀਰੇ ਆਪਣੇ ਸੋਨੇ ਵੀਰ ਨੇ ਸਾਰੀਆਂ ਬਿਲਕੁਲ ਜਾਣਕਾਰੀ ਦੇਤੀ ਹੈ ਤੇ ਆਪਾਂ ਦਿਖਾਤੀਆਂ ਨੇ। ਤੇ ਮੈਨੂੰ ਲੱਗਦਾ ਵੀ ਜਿਹੜਾ ਦਿਲ ਨੂੰ ਟੁੰਬਣ ਵਾਲਾ ਪੀਸ ਉਹ ਐਂਡ ਤੇ ਆਪਾਂ ਰੱਖਿਆ ਸੀਗਾ ਵੀਰਾਂ ਭੈਣ ਭਰਾਵਾਂ ਨੂੰ ਵਿਖਾਉਣ ਵਾਸਤੇ ਵੀ ਨੀਲੀ ਰਾਵੀ ਦੀ ਝੋਟੀ,
ਹਾਂਜੀ ਹਾਂਜੀ ਹਾਂਜੀ। ਮੈਂ ਖੀਰ ਤੱਕ ਲੋ ਭੈਣ ਭਰਾ ਆਪਣੇ ਵੀਡੀਓ ਵੇਖਣੇ, ਖੀਰ ਤੋਂ ਤੋਹਫਾ ਵੀ ਕੱਢ ਕੇ ਵਿਖਾਈਏ।
ਤੋਹਫਾ ਵੀ ਕੱਢ ਕੇ ਦਈਏ, ਚੰਗੀ ਗੱਲ ਆ, ਬਹੁਤ ਸੋਹਣਾ ਨਗ ਆ।
ਹਾਂਜੀ ਹਾਂਜੀ ਹਾਂਜੀ।
ਤੇ ਸੋਨੇ ਵੀਰ ਪੀਸ ਚੰਗਾ ਤੇ ਰੇਟ ਵੀ ਚਲੋ ਚੰਗਾ ਹੋਣਾ ਚਾਹੀਦਾ, ਪਰ ਉਹ ਉਸ ਪਾਸੇ ਚੰਗਾ ਨਾ ਹੋਵੇ ਵੀ ਕੋਈ ਖਰੀਦਣ।
ਸੰਧੂ ਸਾਹਿਬ ਉਸ ਤਰ੍ਹਾਂ ਤੇ ਇਹੋ ਜਿਹੀ ਪਾਸੇ ਮੱਝ ਬੱਝੀ ਹੋਵੇ ਆਪਾਂ ਵੇਚਣੀ ਹੋਵੇ ਇੱਕ ਪੰਜੀ ਦੀ ਵੇਚ ਦਾਂਗੇ, ਪਰ ਆ ਖੀਰ ਤੇ ਆਪਾਂ ਆਫਰ ਹੀ ਲਾ ਦੇਣੀ ਆ।
ਹਾਂਜੀ ਹਾਂਜੀ,
ਜਿੰਨਾ ਆਖੋ ਤੁਸੀਂ ਉਨੀ ਖੁੱਲੀਆਂ ਛੋਟੀਆਂ ਅੱਜ ਕਰ ਦੇਣੀਆਂ, ਤੁਸੀਂ ਆਪਦੇ ਮੂੰਹ ਹੀ ਅੱਜ ਕਹਿ ਦੇਣੀਆਂ ਉਹਦੇ ਨਾਲ ਗਾਂ ਵਾਂਗੂ ਅੱਜ ਖੁੱਲ ਕੇ ਭਰਾ ਜੋ ਕਹਿ ਦੂਗਾ, ਜੋ ਅੱਜ ਕਹਿ ਦੋਗੇ ਆਪਾਂ ਉਹਨੇ ਦੀ ਤੁਹਾਨੂੰ ਝੋਟੀ ਦੇ ਦੇਣੀ ਆ, ਨਾ ਨਹੀਂ ਮੂੰਹ ਚੋਂ ਆਪਣੇ ਨਿਕਲਦੀ।
ਆ ਨਹੀਂ ਇੱਕ ਵਾਰੀ ਨਹੀਂ। ਅੱਛਾ ਜੀ, ਹਾਂ ਠੀਕ ਆ ਜੀ।
ਕੱਲਾ ਆਪਾਂ ਪੈਸੇ ਨਾਲ ਪਿਆਰ ਨਹੀਂ ਕਰਨਾ, ਆਪਾਂ ਸੱਜਣਾ ਮਿੱਤਰਾਂ ਨਾਲ ਪਿਆਰ ਰੱਖਣਾ ਹੈ।
ਹਾਂ ਹਾਂ,
ਜਿੰਨੇ ਦੇ ਤੁਸੀਂ ਸੰਧੂ ਸਾਹਿਬ ਬੋਲੋ।
85 85 ਦੀ ਦੇ ਦਈਏ ਫਿਰ
85 ਘਾਟਾ ਪੈਂਦਾ, ਬਾਕੀ ਜਦੋਂ ਤੁਸੀਂ ਕਹਿ ਤਾਂ ਆਪਾਂ 90,000 ਦੀ ਕੱਟੀ ਦੇ ਦਾਂਗੇ ਹੁਣ, ਬਾਕੀ ਪੈਂਦਾ ਘਾਟਾ ਹੈ।
90,000 ਦੀ ਆ, ਬਾਕੀ ਮਾਨਤਾਨ ਕਰਦੇ ਇਹਦੇ ਵਿੱਚੋਂ ਆ।
ਹਾਂਜੀ, ਮਾਨਤਾਨ ਕਰ ਦਾਂਗੇ ਜੀ। ਹਾਂਜੀ
ਤਾਂ ਵੀ ਮੇਰੇ ਕਹੇ ਦੇ ਬਿਲਕੁਲ ਨੇੜੇ, ਫਿਰ ਵਿੱਚੋਂ ਥੋੜਾ ਬਹੁਤਾ ਕਸਰਾਂ ਕੱਢ ਦਿਆ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ ਮਾਨਤਾਨ ਖੁੱਲਾ ਕਰ ਦੂਗਾ ਵੀਰ, ਠੀਕ ਆ ਜੀ। ਮਾਲ ਰੋਜ਼ ਦਾ ਬੜਾ ਦੋਸਤੋ ਚੰਗੇ ਤੋਂ ਚੰਗਾ ਹੱਥਾਂ ਦੇ ਵਿੱਚੋਂ ਨਿਕਲਦਾ, ਇਸੇ ਤਰ੍ਹਾਂ ਪਸ਼ੂ ਵੱਡੀ ਗਿਣਤੀ ਦੇ ਲਿਆ ਕੇ ਬਿਲਕੁਲ ਤੁਹਾਡੇ ਸਾਹਮਣੇ ਕੋਈ 8-8 10-10 ਨਗ ਵੀਰ ਨੇ ਖੜੇ ਕਰ ਦਿਆ ਕਰਨੇ ਆ। ਤੇ ਮੇਰਾ ਵੀਰ ਇਸੇ ਤਰ੍ਹਾਂ ਸੰਪਰਕ ਤੁਸੀਂ ਬਣਾ ਕੇ ਰੱਖ ਲਿਓ। ਜਿਹੜਾ ਵੀ ਪਸ਼ੂ ਐਨੀਮਲ ਤੁਹਾਨੂੰ ਪਸੰਦ ਆਊਗਾ, ਇੱਥੇ ਖਾਸ ਤੌਰ ਤੇ ਆਣ ਕੇ ਆਪਣੀ ਜਿਹੜੀ ਨਰਕ ਪਰਖਾ ਉਹ ਤਸੱਲੀ ਜ਼ਰੂਰ ਕਰ ਲਿਓ, ਠੀਕ ਆ।
ਬਾਕੀ ਇਹ ਗੱਲ ਸੰਧੂ ਸਾਹਿਬ, ਆਪਾਂ ਜਿਹੜੀਆਂ ਪਹਿਲਾਂ ਪੰਜ ਮੱਝਾਂ ਵਿਖਾਈਆਂ ਜੇ ਬੌਲਾਂ ਥੱਲੇ ਆਪਾਂ ਬੌਲੇ ਆਖੇ ਆ, ਕੋਈ ਆ ਨਾ ਕੋਈ ਆਖੇ ਸਾਰੀਆਂ ਥੱਲੇ ਬੌਲੀ, ਕੋਈ ਇੱਕ ਦਿਨ ਦੀ ਸੂਈ, ਕੋਈ ਤੀਜੇ ਦਿਨ ਦੀ ਸੂਈ ਆ।
ਹਾਂ,
ਕੋਈ ਵੀਰ ਆਵੇ, ਸੌਦਾ ਕਰੇ, ਬੌਲਾ ਇੱਥੇ ਬਣਾ ਕੇ ਖਾ ਕੇ ਜਾਵੇ।
ਬਿਲਕੁਲ ਜੀ ਬਿਲਕੁਲ,
ਇੱਕ ਆਪਾਂ ਮੂੰਹ ਜ਼ਬਾਨੀ ਬੌਲਾ ਕਹਿੰਦੇ, ਜਿਹਦੇ ਥੱਲੇ ਦੁੱਧ ਦੁੱਧ ਆਖਾਂਗੇ, ਜਿਹਦੇ ਥੱਲੇ ਬੌਲਾ ਬੌਲਾ ਆਖਾਂਗੇ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਜੋ ਰਿਐਲਿਟੀ ਦੇ ਵਿੱਚ ਜੋ ਓਰੀਜਨੈਲਿਟੀ ਹੁੰਦੀ ਹੈ ਗੱਲ ਦੇ ਵਿੱਚ, ਉਹ ਗੱਲਬਾਤ ਹੀ ਕੀਤੀ ਚੰਗੀ ਲੱਗਦੀ ਆ। ਇੱਕ ਵਾਰੀ ਬੱਚਿਆਂ ਦੇ ਝਾਤ ਆਪਾਂ ਪਵਾ ਦਿੰਦੇ ਆ, ਠੀਕ ਆ ਜੀ।
ਆ ਮਾਈ ਠਾ ਦੇ।
ਸਿੰਗਲ ਸਿੰਗਲ ਕੱਲਾ ਕੱਲਾ ਬੱਚਾ ਨਹੀਂ ਵਿਖਾਇਆ ਗਿਆ ਵਿੱਚ ਵਿੱਚ। ਇੱਧਰ ਤੁਹਾਨੂੰ ਜਿਹੜੀਆਂ 6 ਮੱਝਾਂ ਝੋਟੀਆਂ ਆਪਾਂ ਦਿਖਾਈਆਂ ਨੇ, ਉਹਨਾਂ ਦੇ ਬੱਚੇ ਤੁਸੀਂ ਗਿਣਤੀ ਕਰ ਲਿਓ, ਠੀਕ ਆ ਜੀ। ਇੱਕ 10 ਦਿਨਾਂ ਦੀ ਸੂਈ ਸੀ ਜਿਹੜੀ, ਮੈਂ ਉਹਦਾ ਬੱਚਾ ਤੁਹਾਨੂੰ ਆਪਾਂ ਕੱਟੀ ਦਿਖਾਤੀ ਸੀਗੀ। ਇੱਧਰ ਬਿਲਕੁਲ ਸੱਜਰ, ਬਿਲਕੁਲ ਤਾਜ਼ੇ ਆ, 2-2 3-3 4-4 ਦਿਨਾਂ ਦੇ ਵਿੱਚ ਵਿੱਚ ਆ ਪਸ਼ੂ ਆ, ਵੇਖੋ ਜੀ। ਬਿਲਕੁਲ ਕੂਲੇ ਬੱਚੇ ਆ, ਕੋਈ 2 ਦਿਨਾਂ ਦੇ, ਕਈਆਂ ਦੇ ਬੁੱਟਾਂ ਦੇ ਵਿੱਚੋਂ ਦੋਸਤੋ ਦੰਦ ਵੀ ਨਹੀਂ ਨਿਕਲੇ ਹੋਣਗੇ, ਠੀਕ ਆ। ਇਹ ਬੱਚੇ ਤਿੰਨ ਤਾਂ ਤੁਸੀਂ ਵੇਖ ਲਿਆ, ਚੌਥਾ ਇੱਧਰ ਦੇਖ ਲਓ, ਠੀਕ ਆ ਜੀ। ਸੋ ਪੰਜਵੇਂ ਨੰਬਰ ਤੇ ਜਿਹੜੀ ਮੈਂਹ ਸੂਈ ਸੀ 10 ਦਿਨਾਂ ਦੀ ਇਹ ਆ।
ਹਾਂਜੀ, ਛੇਵਾਂ ਬੱਚਾ ਉਹ ਬੱਚਾ ਜੀ।
ਇੱਕ ਛੇਵਾਂ ਬੱਚਾ ਇੱਧਰ ਤੁਹਾਨੂੰ ਦਿਖਾ ਦਿੰਦੇ ਆ, ਕਰੋ ਚੈੱਕ ਜੀ। ਅੱਛਾ ਸੋਨੇ ਵੀਰ, ਕਿੰਨੀਆਂ ਮਗਰ ਕੱਟੀਆਂ ਸੀ ਅੱਜ?
ਚਵਾਂ ਮਗਰ ਕੱਟੀਆਂ ਸੰਧੂ ਸਾਹਿਬ ਜੀ, ਦੋਵੇਂ ਮਗਰ ਕੱਟੇ ਆ ਜੀ।
ਤੇ ਦੋ ਹੀ ਮੇਲ ਸੀਗੇ, ਬਾਕੀ ਚੌਵਾਂ ਮਗਰ ਹੀ ਕੱਟੀਆਂ ਨੇ।
ਹਾਂਜੀ, ਚਵਾਂ ਮਗਰ ਕੱਟੀਆਂ ਜੀ।
ਲਓ ਜੀ, ਇਹ ਤਾਂ ਹੋ ਗਿਆ ਵੀਰ ਸੋਨੇ ਅੱਜ ਆਪਣੇ ਕੋਲ ਮਾਲ।
ਹਾਂਜੀ
ਲਓ ਦੋਸਤੋ, ਸਾਰਾ ਹੀ ਕਮਾਲ ਆ ਵੈਸੇ, ਰੇਟ ਪੜਤਾ ਹਰ ਇੱਕ ਤਰ੍ਹਾਂ ਦਾ। ਜੇ ਜਿੰਨੇ ਕੁ ਕਿਸੇ ਭਰਾ ਨੇ ਪੈਸੇ ਖਰਚ ਕਰਨੇ, ਉਹੋ ਜਿਹਾ ਪਸ਼ੂ ਤੁਹਾਨੂੰ ਉਹੋ ਜਿਹੀ ਕੁਆਲਿਟੀ ਦਾ ਹੀ ਮਿਲ ਜਾਊਗਾ। ਲੈ ਵੀ ਸੋਨੇ ਵੀਰ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ, 88721 74175, 97812 80695।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਇਹ ਨਗ ਨੇ ਅੱਜ ਵੀਰ ਸੋਨੇ ਹੋਣਾਂ ਦੇ ਕੋਲ। ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਕਿਸੇ ਵੀ ਟਾਈਮ ਵੀ ਕੋਈ ਮੇਰਾ ਵੀਰ ਗੱਲਬਾਤ ਕਰਨੀ ਚਾਹੁੰਦਾ, ਕਿਸੇ ਟਾਈਮ ਵੀ ਤੁਸੀਂ ਕਾਲ ਕਰੋ, ਫੋਨ ਕਰੋ। ਇੱਥੇ ਆਉਣਾ ਚਾਹੁੰਦਾ ਕੋਈ ਵੀਰ, ਐਡਰੈਸ ਇੱਕ ਵਾਰੀ ਆਪਾਂ ਫੇਰ ਬੋਲ ਦਿੰਨੇ ਆ। ਵੀਰ ਸੋਨੇ, ਇੱਕ ਵਾਰੀ ਆਪਣੇ ਜ਼ਬਾਨੀ ਦੱਸ ਦਿਓ ਸਾਰਾ ਐਡਰੈਸ।
ਪਿੰਡ ਵਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਅੱਛਾ ਸੋਨੇ ਵੀਰ, ਹਰੀਕੇ ਪੱਤਨ ਤੋਂ ਕਿੰਨੀ ਦੂਰੀ ਆ?
ਹਰੀਕੇ ਪੱਤਨ ਤੋਂ ਆਪਣਾ ਪੈ ਜਾਂਦਾ ਕੋਈ 35 36 ਕਿਲੋਮੀਟਰ।
35-36 ਕਿਲੋਮੀਟਰ, ਠੀਕ ਆ।
ਹਾਂਜੀ
ਕੋਈ ਆਪਣਾ ਮੰਨ ਲਓ ਵੀ ਮਾਲਵੇ ਵਾਲੀ ਸਾਈਡ ਤੋਂ ਕੋਈ ਆ ਰਿਹਾ ਵੀਰ, ਹਰੀਕਾ ਪੱਤਨ ਆਊਗਾ।
ਹਾਂਜੀ ਹਾਂਜੀ, ਹਰੀਕੇ ਪੱਟੀ, ਹਰੀਕੇ ਤੋਂ ਪੱਟੀ ਮੋੜ ਤੇ ਆਉਣਾ ਜੀ, ਉੱਥੋਂ ਖੇਮਕਰਨ ਰੋਡ ਨਿਕਲਦਾ ਜੀ।
ਹਾਂਜੀ, ਬਸ ਜੀ ਬਸ। ਤਾਂ ਦੋਸਤੋ, ਇਸੇ ਸੜਕ ਦੇ ਉੱਪਰ ਧਗਾਣਾ, ਸ਼ਹੀਦ, ਬਰਨਾਲਾ, ਬਲਟੋਹਾ, ਘਰਿਆਲਾ, ਇਸੇ ਸੜਕ ਦੇ ਉੱਪਰ ਪਿੰਡ ਆਉਂਦੇ ਤੇ ਸੜਕ ਸਿੱਧੀ ਅੱਗੇ ਖੇਮਕਰਨ ਨੂੰ ਜਾਂਦੀ ਹੈ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ।